ਲੈ ਮੇਰੇ ਕੋਲੇ ਤਾਂ ਨਾ ਸੂਟ ਹੀ ਨਹੀਂ ਹੈਗੇਗੇ, ਕਿੰਨੇ ਮਰਜ਼ੀ ਲਿਆਈ ਜਾਵਾਂ, ਤਿੰਨ ਚਾਰ ਵਾਰੀ ਪਾ ਕੇ ਫੇਰ ਬੇਫਿੱਟ ਹੋ ਜਾਂਦੇ ਆ। ਪਤਾ ਨਹੀਂ ਤਾਂ ਭਾਈ ਕੱਪੜਾ ਹੀ ਇਹੋ ਜਿਹਾ ਹੁੰਦਾ, ਧੋਤੇ ਤੋਂ ਬਾਅਦ ਹੋਰ ਹੀ ਹੋ ਜਾਂਦਾ ਪੁਰਾਣਾ ਜਿਹਾ। ਤੇ ਮੈਂ ਤਾਂ ਨਾ ਸੂਟ ਦੇਖ ਕੇ ਆਉਣੀ ਆ, ਗੁਰਦੁਆਰੇ 'ਚ ਸੇਲ ਵਾਲੇ ਆ ਰਹੇ ਨੇਗੇ। ਹਰਪ੍ਰੀਤ ਨੂੰ ਪੁੱਛਦੀ ਆ, ਇਹ ਬਾਹਲੀ ਲਾਈ ਲੱਗਾ, ਜੇ ਮੈਂ ਦੋ ਸੂਟ ਲੈ ਲਏ ਨਾਲ ਫਿਰ ਇਹ ਵੀ ਕਹੂਗੀ ਵੀ ਮੈਂ ਵੀ ਦੋ ਲਊਂਗੀ। ਚੱਲ ਪੁੱਛਦੀ ਆ ਜਾ ਕੇ ਇਹਨੂੰ ਮੈਂ, ਕੀ ਕਹਿੰਦੀ ਆ। ਉਹ ਜਵਾਬ ਤਾਂ ਦਿੰਦੀ ਨਹੀਂ ਹੁੰਦੀ, ਫਿਰ ਦੇਖੋ ਫਿਰ ਨਾ ਵਧੀਆ ਨਜ਼ਾਰਾ ਆਉਂਦਾ ਸੂਟ ਲੈਣ ਦਾ, ਜਦੋਂ ਨਾਲ ਦੀ ਨੂੰ ਵੀ ਦਵਾ ਦਈਏ। ਹੈ ਹੀ ਨਹੀਂ ਹਰਪ੍ਰੀਤ, ਹਰਪ੍ਰੀਤ ਹੈ ਹੀ ਨਹੀਂ ਘਰੇ। ਉਹ ਖੜੀ ਆ, ਲੈ ਬੋਲ ਨਹੀਂ ਮਾਰਦੀ ਹੈਗੀ, ਦੱਸਦੀ ਨਹੀਂ ਹੈਗੀ ਵੀ ਮੈਂ ਇੱਥੇ ਖੜੀ ਆ।
ਲੈ ਹੁਣ ਮੈਨੂੰ ਕੀ ਪਤਾ ਲੱਗਾ ਤੂੰ ਸਾਡੇ ਘਰੇ ਆਈ ਆਂ, ਮੈਂ ਤਾਂ ਪਾਥੀਆਂ ਜਿਹੀਆਂ ਸੁੱਕਣੀਆਂ ਪਾਉਂਦੀ ਛੇੜੇ ਧੁੱਪ ਨਿਕਲੀ ਕਰਕੇ।
ਤੇ ਬਾਜਾਂ ਤਾਂ ਮੈਂ ਤੈਨੂੰ ਮਾਰੀ ਜਾਂਦੀ ਸੀ। ਨਹੀਂ ਆ ਤਾਂ ਚੱਲ ਵਧੀਆ ਥੱਲ ਦੇ ਸਾਰੀਆਂ, ਮਸਾਂ ਧੁੱਪ ਲੱਗਣ ਲੱਗੀ ਹੈਗੀ।
ਹੋਰ ਹੋਰ ਅੜੀਏ ਮੀਂਹ ਵੇਲੇ ਭਿੱਜ ਗਈਆਂ, ਮੈਂ ਕਿਹਾ ਚੱਲ ਧੁੱਪ ਜੀ ਲੱਗ ਜੂ, ਸੁੱਕ ਜਾਣਗੀਆਂ, ਫਿਰ ਲੈ ਜਾਂਗੇ ਅੰਦਰ ਚੱਕ ਕੇ।
ਹੁਣ ਤਾਂ ਬਥੇਰੀ ਕਰੜੀ ਧੁੱਪ ਹੈਗੀ, ਸੁੱਕ ਜਾਣਗੀਆਂ।
ਤੂੰ ਕਿੱਧਰ ਫਿਰਦੀ ਐ?
ਮੈਂ ਤਾਂ ਨਾ ਤੇਰੇ ਕੋਲ ਹੀ ਆਈ ਸੀਗੀ।
ਕਿਵੇਂ?
ਮੈਂ ਤਾਂ ਐਂ ਕਹਿੰਦੀ ਸੀਗੀ, ਸੂਟਾਂ ਵਾਲਾ ਆ ਰਿਹਾ ਹੈਗਾ, ਆਪਾਂ ਦੇਖ ਕੇ ਅੱਗੇ ਜਾ ਕੇ।
ਸ਼ੂਟ ਤਾਂ ਕੱਲ ਦੇਖ ਕੇ ਆਉਣੀ ਸੀ, ਕੱਲ ਸਾਰੇ ਪਿੰਡ ਨੇ ਲੈ ਲਿਆ ਆਪਣੇ ਨੇ, ਬਾਹਲੇ ਸੋਹਣੇ ਸੀ ਕੱਢੇ ਹੋਏ ਸ਼ੂਟ, 2-200 ਦੇ ਨਾਲ ਚੁੰਨੀਆਂ।
ਓਹੋ ਅੱਛਾ, ਇੰਨੇ ਸਸਤੇ?
ਹਾਂ, ਬਾਹਲੇ ਸਸਤੇ ਸੀ, ਕਹਿੰਦੇ 2-200 ਦੇ ਸੀ।
ਨਹੀਂ ਅੱਜ ਤਾਂ ਹੋਰ ਆਏ ਨੇਗੇ, ਮੌੜਾਂ ਵਾਲੇ ਆਏ ਨੇ ਮੈਨੂੰ ਲੱਗਦਾ। ਚੱਲ ਆ ਜਾ ਆਪਾਂ ਦੇਖ ਕੇ ਅੱਗੇ।
ਦੇਖ ਤਾਂ ਉਹਨੇ ਇਹਨਾਂ ਕੋਲੇ ਵੀ ਕੱਲ ਲੈਣੇ ਸੀ, ਜੇ ਕਿਤੇ ਕੱਲ ਆਉਂਦੀ ਨਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਮਗਰੋਂ ਦੱਸਿਆ ਤਾਈ ਨੇ।
ਨਹੀਂ ਮੈਂ ਤਾਂ ਨਾ ਬਿਮਾਰ ਹੋਈ ਪਈ ਆ, ਕੱਲ ਤਾਂ ਪਈ ਰਹੀ ਸਾਰਾ ਦਿਨ, ਅੱਜ ਮਾੜਾ ਜਿਹਾ ਚਿੱਤ ਜਿਹਾ ਠੀਕ ਸੀਗਾ, ਅੱਜ ਮੈਂ ਕਿਹਾ ਚੱਲ ਸੂਟ ਦੇਖ ਆਵਾਂ ਜਾ ਕੇ।
ਉਹ ਤਾਂ ਤੜਕੇ ਮੈਨੂੰ ਗੋਹਾ ਸਿੱਟਦੀ ਨੂੰ ਦੱਸਿਆ ਉਹ ਦੂਜੇ ਘਰ ਵਾਲੀ ਨੇ, ਭੈਣ ਨੇ ਮੈਨੂੰ, ਇਹ ਤੁਸੀਂ ਇੱਕ ਕੱਲ ਛੂਟ ਲੈ ਆਈਆਂ ਸੀ?
ਹਾਂ।
ਮੈਂ ਆਖਿਆ ਨਾ ਭੈਣੇ, ਅਸੀਂ ਤਾਂ ਕੱਲ ਗਈਆਂ ਨਹੀਂ।
ਅੱਛਾ। ਹਾਂ।
ਤੇ ਕਹਿੰਦੀ ਸਾਨੂੰ ਦੱਸਿਆ ਨਹੀਂ ਤਾਈ ਨੇ ਕਿ ਤਾਈ ਤੁਹਾਡੇ ਕੋਲੇ ਆ ਕੇ ਤਾਂ ਗਈ ਹੈ। ਨਹੀਂ, ਤਾਈ ਨੇ ਦੱਸਿਆ ਤਾਂ ਸੀ।
ਤਾਈ ਤਾਂ ਨਾ ਐਡੀ ਬੇਈਮਾਨਣੀ ਹੈਗੀ, ਮਗਰੋਂ ਦੱਸਿਆ ਹੋਊਗਾ ਜਦੋਂ ਸਾਰੇ ਸੂਟ ਵਿਕ ਗਏ ਹੋਣਗੇ।
ਗੱਲ ਜੀ ਤਾਂ ਕਰੀ ਸੀ, ਆਪਾਂ ਨੀ ਗੌਰ ਕਰੀ ਉਹਦੀ ਗੱਲ ਤੇ।
ਅੱਛਾ।
ਹਾਂ, ਉਹਨੇ ਤਾਂ ਦੱਸਿਆ ਸੀ।
ਨੀ ਬੂ ਮੈਂ ਮਰ ਜਾ, ਹੁਣ ਮੈਨੂੰ ਹੋਰ ਟੈਨਸ਼ਨ ਹੋ ਜੂਗੀ, ਆਪਾਂ ਤਾਂ ਰਹੀ ਗਈਆਂ, ਸਾਰੀਆਂ ਨੇ ਲਿਆਂਦੇ ਹੋਣਗੇ।
ਉਹ ਕੀ ਪਤਾ ਉਹ ਫੇਰ ਆ ਜੇ, ਦੁਬਾਰੇ ਗੇੜੇ ਆ ਜੇ।
ਚੱਲ ਛੱਡ ਪਰਾਂ, ਜਿਹੜੇ ਸਾਰੇ ਪਿੰਡ ਦੇ ਪਾਏ ਹੋਏ ਇਹੋ ਜਿਹੇ ਕੀ ਪਾਉਣੇ ਆ, ਆਪਾਂ ਤਾਂ ਅੱਡ ਦੀ ਲੈ ਕੇ ਆਵਾਂਗੀਆਂ।
ਹਾਂ, ਲੈ ਲੈ ਸਾਰੇ ਪਿੰਡ ਨੇ ਉਹ 2-200 ਦੇ ਸੀ, ਸਸਤਾ ਕਰਕੇ।
ਨਾਲੇ 2-200 ਦੇ ਕਿਹੜੇ ਹੋਣਗੇ ਸੂਟ, ਆਪਾਂ ਤਾਂ ਵਧੀਆ ਲੈ ਕੇ ਆਵਾਂਗੀਆਂ ਕੋਈ।
ਨਹੀਂ, ਛੂਟ ਤਾਂ ਕਹਿੰਦੇ ਵਧੀਆ ਸੀ, ਕਿਸੇ ਨੇ ਦੁਕਾਨ ਦਕੂਨ ਚੱਕੀ ਹੈ ਕੱਪੜੇ ਵਾਲੇ ਨੇ।
ਅੱਛਾ।
ਹਾਂ।
ਨਾ ਮੈਂ ਤਾਂ ਹੁਣ ਤੈਨੂੰ ਐਂ ਕਹਿੰਦੀ ਸੀਗੀ, ਆਪਣੇ ਉਹਨਾਂ ਦੇ ਬਾਹਰਲਿਆਂ ਨੇ ਪਾਠ ਨਹੀਂ ਰਖਾਇਆ ਤੇ ਉਹਨਾਂ ਦੇ ਭੋਗ ਤੇ ਪਾ ਕੇ ਵਗ ਜਾਈਆਂ, ਵਧੀਆ ਸੂਟ ਲੈ ਆਉਂਗੀਆਂ 1000-1200 ਦੇ ਦੇਖ ਕੇ ਅੱਗੇ।
ਹੂੰ ਹਾਂ, ਚੱਲ ਫਿਰ ਵਗ ਚੱਲਦੇ ਆਂ।
ਨਾਲੇ ਆਪਾਂ ਕਿਹੜਾ ਇਹਨਾਂ ਨੂੰ ਨਗਦ ਦੇ ਕੇ ਆਉਣੇ ਨੇ, ਹੌਲੀ ਹੌਲੀ ਦੇਵਾਂਗਾ 5-500 ਕਰਕੇ।
ਨਹੀਂ ਉਹ ਤਾਂ ਅੜੀ ਇੱਕ ਤਾਂ ਤੇਰਾ ਬਾਈ ਹੈ ਨਹੀਂ ਘਰੇ, ਤੇਰਾ ਬਾਈ ਵੀ ਉਹਨਾਂ ਦੀ ਗਿਆ ਹੋਇਆ, ਕੰਮ ਜਾ ਕਰਾਉਣ ਗਿਆ ਹੋਇਆ।
ਅੱਛਾ।
ਸੱਦ ਲਿਆ ਸੀ ਉਹਨਾਂ ਨੇ ਬਾਈ ਵਰਗਿਆਂ ਨੇ।
ਨਹੀਂ ਚੁੰਨੀ ਚੱਕ, ਤੇਰੀ ਸਾਰੀ ਚੁੰਨੀ ਲਿਬੜੀ ਜਾਂਦੀ ਐ, ਐਡੀਆਂ ਐਡੀਆਂ ਚੁੰਨੀਆਂ ਕਾਹਤੋਂ ਲਿਆਉਣੀ ਆ ਤੂੰ?
ਚੁੰਨੀਆਂ ਅੜੀਏ ਵੱਡੀਆਂ ਵਾਲੀਆਂ ਮੇਰੀਆਂ, ਤੈਨੂੰ ਪਤਾ ਤਾਂ ਹੈਗਾ ਹੁਣ ਸਾਰੀਆਂ ਚੁੰਨੀਆਂ ਦਾ।
ਕੱਦ ਦੇ ਹਿਸਾਬ ਨਾਲ ਚੁੰਨੀ ਲਿਆਇਆ ਕਰ।
ਅੱਛਾ, ਹੁਣ 2 ਮੀਟਰ ਦੀ ਲਿਆ ਕਰਾਂ? ਮੈਂ ਤਾਂ 2.5 ਦੀ ਲੈਣੀ ਅੜੀਏ, 2.5 ਦੀ, 2.25 ਦੀ, ਬਸ ਐ ਲਿਆਉਣੀ ਹੁੰਨੀ ਆ।
ਤੇ ਹੋਰ ਹੁਣ ਅੱਧੇ ਮੀਟਰ ਨਾਲ ਕੁਛ ਨੀ ਫਰਕ ਪੈਂਦਾ।
ਚੱਲ ਫਿਰ ਜਿਹੜੇ ਹੁਣ ਸੂਟ ਦਵਾ ਕੇ ਲਿਆਏਂਗੀ, ਚੁੰਨੀ ਆਪਦੇ ਹਿਸਾਬ ਨਾਲ ਦਵਾ ਦੀ।
ਇੱਕ ਤਾਂ ਨਾ ਇਹਨਾਂ ਤੋਂ ਕੱਪੜੇ ਲਿਆਂਦਾ ਐ ਨਜ਼ਾਰਾ ਗਾ, ਇਹ ਤੁਰਤ ਪੈਸੇ ਨਹੀਂ ਮੰਗਦੇ, ਕਿੰਨੇ ਮਰਜ਼ੀ ਸੂਟ ਲਿਆਈ ਚੱਲ, ਪੈਸੇ ਪੂਸਿਆਂ ਨੂੰ ਤਾਂ ਜ਼ਮੀਨ ਹੀ ਟੋਕਦੇ।
ਹਾਂ ਹਾਂ, ਪਤਾ ਤਾਂ ਉਦੋਂ ਹੀ ਲੱਗਦਾ ਜਿੱਦੇ ਧਾਰ ਦਾ ਐਡਾ ਬਿੱਲ ਹੋ ਜਾਂਦਾ, ਉਹਦੇ ਫਿਰ ਤੇਰਾ ਬਾਈ ਵੀ ਗਾਲਾਂ ਦਿੰਦਾ, ਕਹਿੰਦਾ ਤੂੰ ਸਾਰਾ ਦਿਨ ਛੂਟ ਹੀ ਲਈ ਜਾਨੀ।
ਤੇ ਗਾਲਾਂ ਤਾਂ ਦਿੰਦਾ ਹੈ। ਗੱਲ ਕਰ ਆਪਣੇ ਤੋਂ ਉਹੀ ਗੱਲ, ਘਰ ਵਾਲੇ ਚੰਗੇ ਨੇ, ਪੈਸੇ ਦੇ ਦਿੰਦੇ ਨੇ। ਆ ਵਿੱਚ ਵਿੱਚ ਤੀਵੀਆਂ ਦਾ ਤਾਂ ਬੁਰਾ ਹਾਲ ਹੈ।
ਫਿਰ ਵਿੱਚ ਦਾ ਬੁਰਾ ਹਾਲ ਹੈ ਆਪਣਾ ਤਾਂ, ਉਹੀ ਗੱਲ, ਆਪਣਾ ਤਾਂ ਕੋਈ ਹਾਲ ਨਹੀਂ, ਆਪਾਂ ਤਾਂ ਲਿਆ ਲਿਆ ਕੇ ਲੈਣਾ ਲਾ ਦੇਣਾ ਆ ਹੁਣ ਜੋ ਮਾੜੀ
ਕੁਛ ਨਹੀਂ ਹੁੰਦਾ, ਜਿੰਨੀਆਂ ਉਹੀ ਗੱਲ ਨਾ ਬੁੜੀਆਂ ਘਰੇ ਸੂਟ ਪਾ ਪਾ ਹੰਡਾਉਂਦੀਆਂ ਨੇ ਵਧੀਆ ਚੰਗੇ, ਓਨੀ ਬਰਕਤ ਹੁੰਦੀ ਆ ਘਰੇ, ਕੁਛ ਨਹੀਂ ਹੁੰਦਾ।
ਬਰਕਤ ਤਾਂ ਹੁੰਦੀ ਐ, ਲੀੜਾ ਕੱਪੜਾ ਤਾਂ ਪਾਉਣੀ ਚਾਹੀਦਾ ਨਾਲੇ ਉਹੀ ਗੱਲ, ਨਾਲ ਕੀ ਜਾਣਾ ਭੈਣੇ, ਕੁਛ ਨਹੀਂ ਜਾਣਾ, ਆਹੀ ਖਾਣ ਹੰਡਾਉਣੀ ਹੁੰਦਾ।
ਤੇ ਹੋਰ ਹੁਣ? ਕੁਛ ਨਹੀਂ ਜਾਂਦਾ ਇੱਥੇ, ਆਹੀ ਕੁਛ ਰਹਿ ਜਾਊਗਾ।
ਹਾਂ ਆ ਤਾਈ ਵੀ।
ਜੇ ਬੰਦਾ ਉਹੀ ਗੱਲ ਲੀੜਾ ਕੱਪੜਾ ਪਾ ਕੇ ਆਪ ਖੁਸ਼ ਰਹੂਗਾ ਫੇਰ ਹੀ ਘਰੇ ਤੈਨੂੰ ਪਤਾ 4 ਰੁਪਈਏ ਆਉਂਦੇ ਨੇਗੇ।
ਚੱਲ ਫਿਰ ਉਹ ਮੈਂ ਮਰ ਜਾ ਬੱਤੇ ਦੇ ਬੋਝ ਕੇ ਟੱਪਿਆ ਨੀ।
ਜਦੋਂ ਸਾਰਾ ਦਿਨ ਗ੍ਰਹਿ ਡਿੱਗਿਆ ਰਹਿੰਦਾ ਘਰੇ। ਤੇ ਚੱਲ ਚੱਲ।
ਉਹ ਤਾਂ ਸਿਆਣ ਨਹੀਂ ਆਈ ਆ, ਦੂਜੇ ਘਰ ਵਾਲੀ ਸੀ ਬੇਬੇ, ਜੇ ਕਿਤੇ ਇਹਨੂੰ ਪਤਾ ਲੱਗ ਜਾਂਦਾ।
ਅੱਛਾ, ਮੂੰਹ ਜਿਹਾ ਕਾਹਤੋਂ ਵਲੇਟੀ ਜਾਂਦੀ ਹੈ ਇਹ?
ਨਹੀਂ ਮੂੰਹ ਜਾਂ ਤਾਂ ਇਹਨੂੰ ਵਿਚਾਰੀ ਨੂੰ ਹੀ ਰੇਸ਼ਾ ਰੂਸ਼ਾ ਜਿਹਾ ਹੋ ਜਾਂਦਾ, ਤਾਂ ਕਰਕੇ ਲੈ ਲੈਂਦੇ ਮੂੰਹ ਤੇ ਕੱਪੜਾ।
ਅੱਛਾ, ਲੈ ਚੱਲ ਚੱਲ।
ਤੇ ਜੇ ਕਿਤੇ ਇਹਨੂੰ ਪਤਾ ਲੱਗ ਜਾਂਦਾ, ਇਹ ਕਹਿੰਦਾ ਨਹੀਂ ਕਿੱਧਰ ਜਾਨੂੰ, ਇਹ ਫੇਰ ਟੋਕਦੀ ਆਪਾਂ ਨੂੰ।
ਇਹ ਸ਼ੁਕਰ ਆ ਵਧੀਆ ਬੁਲਾਇਆ ਨਹੀਂ, ਜਦੋਂ ਬੰਦਾ ਟੋਕਦੇ ਨਾ ਫਿਰ ਤਾਂ ਚੀਜ਼ ਚੱਜ ਦੀ ਮਿਲਦੀ ਨਹੀਂ ਹੁੰਦੀ।
ਹੋਰ ਗੱਲ ਜੀ ਨਹੀਂ ਬਣਦੀ ਫਿਰ, ਤਾਂ ਹੀ ਤਾਂ ਮੈਂ ਨੀਵੀਂ ਜੀ ਪਾ ਕੇ ਟੱਪੇ।
ਮੈਨੂੰ ਤਾਂ ਬਾਹਲਾ ਵਹਿਮ ਹੁੰਦਾ।
ਚੱਲ ਫਿਰ ਹੁਣ ਜਾ ਹੀ ਆਉਣਾ ਭੱਜ ਕੇ।
ਲੈ ਮੈਂ ਤਾਂ ਉਧਰ ਮਾੜਾ ਜਿਹਾ ਕੰਮ ਵਗ ਗਈ, ਬਾੜੇ ਕੰਨੀ ਛੱਟੀਆਂ ਸੁੱਕਣੀਆਂ ਪਾਉਣ ਵਗ ਗਈ ਤੇ ਪਤਾ ਨਹੀਂ ਰਾਜਵੀਰ ਤਾਂ ਬਿੰਦ ਚ ਕਿੱਧਰ ਤਾਂ ਟੱਪ ਗਈ ਬਾਹਰ ਡਾ ਕੇ ਕਿੱਧਰ ਨਾ। ਤੇ ਉਹ ਘਰੇ ਲਾ ਰਿਸ਼ਤੇਦਾਰ ਆਏ ਬੈਠੇ ਨੇ, ਭੈਣ ਭਾਈ ਮੇਰੇ ਪੇਕੇ ਆਏ ਬੈਠੇ ਨੇ, ਨਾ ਕੋਈ ਚਾਹ ਨਾ ਪਾਣੀ ਉਹਨਾਂ ਨੂੰ। ਤੇ ਉਹੀ ਗੱਲ ਮੰਗੂ ਬਾਹਰ ਡਾ ਕੇ ਜਰਕ ਦੇਣੇ ਆ ਜਾਂਦੀ ਆ, ਪਤਾ ਨਹੀਂ ਕਿੱਧਰ ਤਾਂ ਸਹੁਰੀ ਜਾਂਦੀ ਆ ਕਿੱਧਰ ਨਾ, ਤੇ ਨਾ ਦੱਸ ਕੇ ਜਾਵੇ ਵੀ ਮੈਂ ਜਾਨੀ ਆ। ਇੱਥੇ ਹੋਊਗੀ ਹਰਪ੍ਰੀਤ ਕੋਲੇ, ਇੱਥੇ ਆ ਕੇ ਬੈਠ ਜਾਂਦੀ ਆ। ਗੱਲਾਂ ਦੀ ਲੜਾਕਣ ਹੈ, ਗੱਲਾਂ ਦਾ ਬਾਹਲਾ ਚਸਕਾ ਕਰਦੀ ਆ, ਕੰਮ ਕੁੰਮ ਦਾ ਨਹੀਂ ਕਰਦੀ। ਉੱਠੀ ਢੇਰੀ ਅੱਧ ਵਿਚਾਲਾ ਕਰਕੇ ਝਾੜੂ ਸਿੱਟਿਆ ਪਿਆ, ਨਾ ਕੋਈ ਢੇਰੀ ਲਾ ਕੇ ਆਈ ਐ, ਕੁਛ ਨਹੀਂ ਕਰਕੇ ਬੱਠਲ ਭਰਿਆ ਪਿਆ, ਨਾ ਉਹ ਸਿੱਟ ਕੇ ਆਈ ਐ। ਕਿਹੜੇ ਕੰਮ ਨੇ, ਜੇ ਕਹਿ ਦਿੰਨੇ ਆ ਤਾਂ ਫਿਰ ਆਕੜ ਕੇ ਖੜ ਜਾਂਦੀ ਐ ਵੀ ਭਾਈ ਕੰਮ ਨਿਬੇੜ ਲਿਆ ਕਰ। ਬੋਲ ਮਾਰਾਂ ਇੱਥੇ ਦੀਂਦੀਆਂ ਹੀ ਨਹੀਂ ਸਾਹਮਣੇ ਜੇ। ਨੀ ਰਾਜਵੀਰ, ਹਰਪ੍ਰੀਤ, ਲੈ ਪਤਾ ਹੀ ਨਹੀਂ ਕਿੱਧਰ ਗਈਆਂ, ਨਾ ਇਹ ਦੀਂਦੀ ਆ ਮੈਨੂੰ ਤਾਂ ਹਰਪ੍ਰੀਤ, ਨਾ ਰਾਜਵੀਰ ਦੀਂਦੀ ਆ। ਕੀ ਕਰੇ ਕੋਈ, ਲੈ ਨਹੀਂ ਬੋਲ ਪੇ ਬੰਦਾ ਲੈ ਇੰਨੇ ਬੋਲ ਮਾਰਤੇ। ਇੱਧਰ ਦੇਖ ਕੇ ਆਉਣੀ ਆ, ਆਹ ਘਰਾਂ ਵਾਲਿਆਂ ਦੇ ਇੱਥੇ ਹੋਊਗੀ ਮੈਨੂੰ ਤਾਂ ਲੱਗਦਾ। ਇਹਨਾਂ ਦੇ ਵਗ ਜਾਂਦੀ ਆ, ਇਹਨਾਂ ਦੇ ਵੀ ਵਗ ਜਾਂਦੀ ਆ, ਇਹਨਾਂ ਦੇ ਵੀ ਆ ਜਾਂਦੀ ਆ ਹਰਪ੍ਰੀਤ ਕੋਲੇ, ਇਹਨਾਂ ਦੇ ਇੱਧਰ ਵੀ ਵਗ ਜਾਂਦੀ ਆ। ਵੀ ਜੇ ਕੋਈ ਚੀਜ਼ ਦੀ ਲੋੜ ਸੀ ਮੈਨੂੰ ਦੱਸ ਦੇ, ਤੈਨੂੰ ਮੈਂ ਲਿਆ ਦਿਆਂ। ਕਿਹੜਾ ਆਪ ਵਗ ਜਾਂਦੀ ਆ ਛੇਤੀ, ਦੋ ਦੋ ਘੰਟੇ ਫਿਰ ਮੁੜਦੀ ਨਹੀਂ।
ਹਰਪ੍ਰੀਤ ਪਤਾ ਨਹੀਂ ਕਿੱਧਰ ਗਈ ਐ। ਉਹ ਮੈਂ ਤਾਂ ਰੋਟੀ ਖਾਣੀ ਸੀਗੀ, ਉਹ ਨਾਲੇ ਕਮਰੇ ਦੇ ਬਾਹਰ ਖੁੱਲੇ ਪਿਆ, ਵੱਡਾ ਗੇਟ ਵੀ ਖੁੱਲਿਆ ਪਿਆ, ਪਤਾ ਨਹੀਂ ਕਿੱਧਰ ਗਈ ਹੈਗੀ। ਆ ਤਾਈ ਹੁੰਦੀ ਐ, ਤਾਈ ਨੂੰ ਪੁੱਛਦਾ।
ਕੀ ਭਾਈ?
ਤਾਈ, ਇੱਧਰ ਹਰਪ੍ਰੀਤ ਨਹੀਂ ਦੇਖੀ ਤੂੰ?
ਹਾਂ ਭਾਈ। ਮੈਂ ਭਾਈ ਤੂੰ ਹਰਪ੍ਰੀਤ ਨੂੰ ਭਾਲਦਾ ਫਿਰਨਾ, ਮੈਂ ਸਾਡੀ ਨੂੰ ਦੇਖਦੀ ਫਿਰਦੀ ਆਂ ਲਾਵਾ ਲੂਤ ਨੂੰ ਪੁੱਛਣਾ, ਪਤਾ ਨਹੀਂ ਕਿੱਧਰ ਵਗ ਜਾਂਦੀਆਂ ਨੇ ਭਾਈ।
ਪਤਾ ਨਹੀਂ ਕਿੱਧਰ ਜਾਂਦੀਆਂ ਨੇ ਕਿੱਧਰ ਨਾ। ਮੈਂ ਤਾਂ ਲੈ ਖੇਤੋਂ ਆਇਆ ਸੀਗਾ ਹੁਣ, ਨਾਲੇ ਗੇਟ ਖੁੱਲੇ ਪਏ ਨੇ ਸਾਰੇ, ਐ ਦਰਵਾਜ਼ੇ ਖੁੱਲੇ ਛੱਡ ਜਾਂਦੀਆਂ ਨੇ।
ਪਹਿਲਾਂ ਦਰਵਾਜ਼ੇ ਖੁੱਲੇ ਭਾਈ, ਪਹਿਲਾਂ ਮੈਂ ਤਾਂ ਆਪ ਮੁੜ ਕੇ ਗਈ ਆਂ, ਪਤਾ ਮੈਂ ਸਾਰੇ ਇੱਧਰ ਦੇਖ ਕੇ ਆਈ, ਫਿਰ ਮੈਂ ਤੁਹਾਡੇ ਬੋਲ ਮਾਰ ਕੇ ਆਈ ਤੇ ਨਾ ਤਾਂ ਹਰਪ੍ਰੀਤ ਬੋਲੀ ਐ ਨਾ ਰਾਜਵੀਰ ਬੋਲੀ ਐ। ਹੁਣ ਹਾਰ ਕੇ ਮੈਂ ਇੱਧਰ ਭਾਲ ਕੇ ਆਈ ਆਂ, ਨਾ ਭਾਈ ਮੈਨੂੰ ਇੱਧਰੋਂ ਥਿਆਈਆਂ ਨੇ ਕਿਸੇ ਪਾਸੇ।
ਕਦੇ ਕੋਈ ਡੀਪੂ ਡਾਪੂ ਵਾਲਾ ਤਾਂ ਨਹੀਂ ਆਇਆ? ਤਾਂ ਐ ਨਹੀਂ ਪਤਾ ਕੱਪੜੇ ਲੈਣੀ ਵਗ ਜਾਂਦੀਆਂ ਨੇ ਤਾਂ।
ਫਿਰ ਬਸ ਭਾਈ ਡੀਪੂ ਵਾਲੇ ਗੰਨੀ ਉਹ ਗਈਆਂ ਹੋਣਗੀਆਂ। ਇਹ ਤਾਂ ਕੋਈ ਡੀਪੂ ਵਾਲਾ ਆ ਜੇ ਕਿਸੇ ਨੂੰ ਨਹੀਂ ਭਾਈ ਲੰਘਣ ਦਿੰਦੀਆਂ, ਪੈਸੇ ਨੇ ਬਸ ਉਹਦੀ ਚੱਕ ਕੇ ਤੁਰ ਜਾਂਦੀਆਂ ਨੇ ਪਾ ਕੇ।
ਆ ਬਸ ਰਾਜਵੀਰ ਤਾਂ ਨਾ ਬੋਲਣ ਨਹੀਂ ਦਿੰਦੀ ਇਹਨੂੰ, ਡਿਪੂ ਵਾਲੇ ਨੂੰ, ਉਹਦੀ ਹਰਪ੍ਰੀਤ ਕੋਲੇ ਆ ਜਾਂਦੀ ਐ, ਦੋਨੇ ਬਸ ਤੁਰ ਪੈਂਦੀਆਂ ਨੇ ਉਹਦੀ।
ਤੁਰ ਪੈਂਦੀਆਂ ਨੇ, ਇੱਕ ਦੂਜੀ ਕੋਲੇ ਲੰਬਰ ਨੇ, ਉਹਦੀ ਫੋਨ ਕਰ ਦਿੰਦੀਆਂ ਨੇ, ਆ ਜੋ ਡੀਪੂ ਵਾਲਾ ਆ ਰਿਹਾਗਾ, ਚੱਲ ਗਏ ਆਪਾਂ। ਪੁੱਛਣਾ ਇੱਕ ਦੂਜੀ ਨੂੰ ਲਾ ਕੇ ਉਂਗਲ ਉਹਦੀ ਲੈ ਜਾਂਦੀਆਂ। ਭਾਈ ਕੀ ਕਰੀਏ?
ਤਾਈ ਜਦੋਂ ਦਰਿਆ ਦਾ ਦੇਖ ਕੇ ਉਹਨੂੰ ਭੇਜੀ, ਮੈਂ ਤਾਂ ਰੋਟੀ ਖਾਣੀ ਸੀਗੀ, ਮੋਟਰ ਤੇ ਜਾਣਾ ਸੀ, ਮੋਟਰ ਛੱਡ ਰੱਖੀ ਸੀ।
ਕੀ ਭਾਈ ਰੋਟੀ ਖਾਣੀ ਸੀ? ਤੂੰ ਤਾਂ ਭਾਈ ਰੋਟੀ ਖਾਣੀ ਸੀ ਤੇ ਸਾਡੇ ਰਿਸ਼ਤੇਦਾਰ ਆਏ ਬੈਠੇ ਤੇ ਬਾਹਰ ਡਾਕੇ ਬਾਗ ਗਈ। ਕਦੋਂ ਮੈਂ ਬਾਹਰੋਂ ਆਈ ਤਾਂ ਉਹ ਵਿਚਾਰੇ ਬਾਹਰ ਗਏ ਖੜੇ।
ਉਹ ਸੋਡੇ ਲਈ ਚੰਗੀ ਐ, ਬਾਹਰ ਤਾਂ ਆ ਗਈ ਆ, ਤਾਂ ਸਾਰੇ ਗੇਟ ਹੀ ਖੁੱਲੇ ਛੱਡੇ ਪਏ ਨੇ ਸਾਡੇ ਤਾਂ, ਕੋਈ ਸਾਡੇ ਤਾਂ ਭਾਵੇਂ ਸਾਰੇ ਭਾਂਡੇ ਚੱਕ ਕੇ ਲੈ ਜੇ।
ਲੈ ਜਾ ਫਿਰ ਭਾਈ, ਭਾਂਡਿਆਂ ਦਾ ਕੀ ਆ ਉਹਨਾਂ ਨੂੰ, ਕਿਹੜਾ ਛੂਟਾਂ ਦੀ ਆ ਉਹਨਾਂ ਨੂੰ ਤਾਂ, ਕਿਹੜਾ ਛੂਟ ਲਿਆਈਏ। ਲਿਆ ਲਿਆ ਇੱਥੇ ਪੇਟੀਆਂ ਭਰੀ ਜਾਂਦੀਆਂ ਨੇ, ਕੀ ਕਰਨਗੀਆਂ ਇੰਨੇ ਛੂਟਾਂ ਦਾ?
ਉਹ ਤਾਈ ਆਪਣੀ ਕਿਹੜਾ ਫਿਰ ਮੰਨਦੀਆਂ ਨੇ ਇਹ।
ਤੂੰ ਵੀ ਝਿੜਕੇ ਭਾਈ ਹਰਪ੍ਰੀਤ ਨੂੰ ਤੇ ਮੈਂ ਵੀ ਸਾਡੀ ਨੂੰ ਮਾੜਾ ਮੋਟਾ ਤਾੜੂੰਗੀ।
ਕੋਈ ਨਹੀਂ, ਮੈਂ ਅੱਜ ਕਰੂੰਗਾ ਉਹਦੇ ਨਾਲ ਗੱਲ। ਤਾਈ ਜੇ ਹੋਈ ਇੱਧਰ ਭੇਜੀ ਉਹਨੂੰ, ਅੱਜ ਹੀ ਦੇਣਾ ਉਹਨੂੰ ਤਾਂ ਮੈਂ ਪਤਾ।
ਭੇਜਦੀ ਆ ਭਾਈ ਮੈਂ। ਲੈ ਮੁੰਡੇ ਨੂੰ ਤਾਂ ਸੋ ਹੈਗੀ ਆ ਮਾੜੀ ਮੋਟੀ ਵੀ ਡੀਪੂ ਵਾਲਾ ਆ ਰਿਹਾਗਾ, ਵੀ ਡੀਪੂ ਚ ਹੀ ਗਈਆਂ ਨੇ। ਕੀ ਕਰੀਏ, ਤੇਰਾ ਡਰਦਾ ਨਾ ਤਾਂ ਕੁਛ ਇਹ ਆਖੇ ਹਰਪ੍ਰੀਤ ਨੂੰ, ਲੀੜਿਆਂ ਨੂੰ ਕੱਪੜਿਆਂ ਨੂੰ ਵੀ ਨਾ ਲਿਆ, ਨਾ ਡਰਦੀ ਮੈਂ ਬੋਲਾਂ। ਜੇ ਕਹਿ ਦਿੰਨੇ ਆਂਗੇ ਤਾਂ ਫਿਰ ਮੂੰਹ ਸਜਾ ਕੇ ਖੜ ਜਾਂਦੀਆਂ ਨੇ, ਫਿਰ ਅਵਾ ਤਵਾ ਸੌ ਬੋਲਦੀਆਂ ਨੇ ਮੂਹਰੋਂ, ਫਿਰ ਕਿਹੜਾ ਕਿਸੇ ਨੂੰ ਕੋਈ ਸਾਹ ਕੱਢਣ ਦਿੰਦੀਆਂ ਨੇ, ਪੂਰਾ ਫਿਰ ਡਰਾ ਕੇ ਰੱਖਦੀਆਂ ਨੇ।
ਲਾ ਜਾ ਜਾ ਹਰਪ੍ਰੀਤ, 2 ਘੰਟੇ ਲੱਗ ਗਏ ਹੁੰਨੀ ਆਪਾਂ ਨੂੰ ਤਾਂ।
ਨਹੀਂ ਫਿਰ ਆਹ ਸੂਟ ਜਾਂ ਸਿਲਾਈ ਕਰਾਉਣਾ ਦਿੱਤਾ ਸੀ, ਮੈਂ ਕਿਹਾ ਚਲ ਉਹ ਵੀ ਫੜ ਚੱਲੀਏ ਜਾਂਦੀਆਂ ਜਾਂਦੀਆਂ, ਤਾਂ ਕਰਕੇ ਆਪਾਂ ਨੂੰ ਟਾਈਮ ਲੱਗ ਗਿਆ, ਸੂਟਾਂ ਤੇ ਤਾਂ ਨਹੀਂ ਲੱਗਿਆ।
ਅੱਛਾ,
ਮੈਂ ਤਾਂ ਨਹੀਂ
ਨਾ ਕਿੰਨੀ ਸਮਾਈ ਲਈ ਹੈ ਤੇਰੇ ਇਹ ਸੂਟ ਦੀ?
500।
500 ਰੁਪਿਆ?
ਹਾਂ,
ਅੜੀਏ 500 ਤਾਂ ਬਾਹਲੀ ਹੈ।
ਤੇ ਫਿਰ ਇੰਨੀ ਲੈਂਦੀਆਂ ਭੈਣੇ ਲਾਉਣ ਵਾਲੇ ਦਾ, ਮੰਡੀ ਇਦੋਂ ਵੀ ਵੱਧ ਲੈਂਦੇ ਐ ਜੇ ਮਾਨਸਾ ਸਮਾ ਕੇ ਲਿਆਏਂਗੀ।
ਅੱਛਾ, ਉਹ ਆਏ ਆ, ਠੀਕ ਆ ਭੈਣੇ। ਤੇ ਇਹੋ ਸੀ ਸਮਾਈ ਜਿਹੜਾ 500 ਰੁਪਿਆ ਲੈਂਦਾ, ਉਹ ਗੱਲ ਕਰ ਸੂਟ ਦੀ ਤਾਂ ਗੱਲ ਬਣਾ ਦਿੰਦਾ ਅਗਲਾ।
ਸੂਟ ਤਾਂ ਇਹ ਵੀ ਬਲਾਈ ਸੋਹਣੇ ਸਿਉਂਦੀ ਹੈਗੀ ਵਿਚਾਰੀ, ਤੂੰ ਸਮਾ ਕੇ ਦੇਖੀ।
ਅੱਛਾ,
ਤੇ ਗੱਲ ਕਰ ਹੁਣ ਪੰਗਾ ਤਾਂ ਐ, ਦੇਖ ਮੈਂ ਤਾਂ ਲਿਆਈ ਆ ਸੂਟ, ਮੈਂ ਤਾਂ ਤੇਰੇ ਬਾਈ ਨੂੰ ਕਹਿ ਦੂੰਗੀ ਆਪੇ ਪੈਸੇ ਦੇ ਆਊਗਾ।
ਹਾਂ,
ਤੇ ਗੱਲ ਕਰ ਤੂੰ ਨਾਲ ਖਿਆਈ ਬੁੜੀ ਦਾ, ਬੁੜੀ ਤੁਹਾਡੀ ਪੈਸੇ ਦੇਣ ਵਗ ਜੂ?
ਨਹੀਂ ਆਪੇ ਵਗ ਜੂਗੀ, ਊਂ ਨਾਲ ਲਿਖਾ ਕੇ ਆਉਣੇ ਹੁੰਦੇ ਆ ਇਹਦਾ ਤਾਂ ਪੈਸੇ ਤਾਂ ਮੈਂ ਆਪ ਹੀ ਦੇ ਕੇ ਆਉਣੀ ਹੁੰਨੀ।
ਹਾਂ, ਦੇ ਕੇ ਤਾਂ ਆਪ ਹੀ ਆਉਣੇ ਆ, ਤੈਨੂੰ ਪਤਾ ਤਾਂ ਹੈਗਾ ਕਿੰਨੇ ਵਾਰੀ ਲੈ ਕੇ ਆਈਆਂ ਸੂਟ, ਆ ਕੇ ਕਲੇਸ਼ ਪਾ ਕੇ ਖੜ ਜਾਂਦੀ ਹੁੰਦੀ ਹੈ ਜੇ ਤੇਰੇ ਮੰਗਰ ਆ ਗਈ।
ਉਹ ਫਿਰ ਜਦੋਂ ਹੁਣ ਨਾ ਹੀ ਪੁਰਾਣਾ ਇਹਦਾ ਚੱਲਦਾ ਇਸੇ ਦੀ ਲਿਖਾਉਣਾ, ਸਾਨੂੰ ਇੰਨਾ ਕੋਈ ਜਾਣਦਾ ਨਹੀਂ ਹੈਗਾ।
ਨਾਲੇ ਮੈਨੂੰ ਕਹਿਣ ਲੱਗ ਜਾਂਦੀ ਹੈ, ਕਹਿੰਦੀ ਹੈ ਸਾਡੇ ਵਾਲੀ ਤੇ ਤੂੰ ਉਂਗਲਾਂ ਲਾਉਣੀ ਹੈ, ਤੂੰ ਦਵਾ ਕੇ ਲਿਆਈ ਐ, ਆਪ ਤਾਂ ਲਿਆਉਣੀ ਲਿਆਉਣੀ।
ਤੂੰ ਉਹਦੀ ਗੱਲ 'ਚ ਨਾ ਹਰਪ੍ਰੀਤ ਅਸਰ ਨਾ ਕਰਿਆ ਕਰ ਬਾਹਲਾ, ਉਹ ਤਾਂ ਐਵੇਂ ਹੀ ਭੌਂਕੀ ਜਾਂਦੀ ਰਹਿੰਦੀ ਆ।
ਆਹੋ,
ਤੇ ਜਦੋਂ ਬਰਾਬਰ ਇਹਨੂੰ ਸੂਟ ਲਿਆ ਦਿੰਨੀ ਆ, ਉਦੋਂ ਤਾਂ ਕਹਿ ਦਿੰਦੀ ਆ ਨਾ ਕੋਈ ਗੱਲ ਨਹੀਂ, ਫੇਰ ਕੀ ਆ ਪੁੱਤ ਜੇ ਮੇਰਾ ਨਾਂ ਲਿਖਾਇਆ ਆਂਦਾ। ਜਿੱਦੇ ਨਾਂ ਲਿਆ ਕੇ ਦੇਵਾਂ ਉਦੀ ਇਹਦੇ ਸੱਪ ਲੜ ਜਾਂਦਾ।
ਆ ਹੁਣ ਤੂੰ ਦੋਨੇ ਆਪ ਰੱਖੇਂਗੀ?
ਤੇ ਹੋਰ ਹੁਣ ਰੰਗ ਹੀ ਦੋਨੇ ਮੇਰੇ ਪਾਉਣ ਵਾਲੇ ਹੈਗੇ,
ਚੱਲ ਭੈਣੇ ਤੂੰ ਆਪਦੀ ਮਰਜ਼ੀ ਕਰ, ਹੁਣ ਤੇਰੀ ਸੱਸ ਐ, ਮੇਰੇ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਸੱਸ ਨੀ ਸਹੁਰਾ ਨੀ, ਮੈਂ ਤਾਂ ਕੱਲੀ ਆ, ਮੈਂ ਤਾਂ ਕਹੇ ਜੇ ਮਰਜ਼ੀ ਲਿਆਵਾਂ।
ਨਾਲੇ ਆਪ ਨੂੰ ਤਾਂ ਹੁਣ ਸਰਦਾ ਨਹੀਂ ਹੈਗਾ। ਹਰਪ੍ਰੀਤ ਲਿਆ ਤਾਂ ਦੇਵਾਂ, ਜਦੋਂ ਪਾਉਂਦੀ ਨਹੀਂ ਹੈਗੀ।
ਹਾਂ,
ਲੈ ਪੰਜ ਪੰਜ ਸੂਟ ਆਉਣ ਜਾਣ ਨੂੰ ਰੱਖੀ ਬੈਠੀ ਐ, ਇੰਨਿਆਂ ਤੋਂ ਕੀ ਕਰਾਊਗੀ?
ਆਹੋ, ਨਾਲੇ ਬੁੜੇ ਇੰਨੇ ਕਿੱਥੇ ਪਾਉਂਦੇ ਹੁੰਦੇ ਅੜੀਏ, ਆਪਣੇ ਵਰਗਿਆਂ ਦੀ ਹੁਣ ਉਮਰ ਹੈਗੀ, ਉਮਰ ਸਿਰ ਇਹਨੇ ਵੀ ਪਾਇਆ ਹੰਢਾਈ ਹੋਊ ਕਿ ਉਦੋਂ ਪਾਇਆ ਹੀ ਨਹੀਂ।
ਤੇ ਹੋਰ ਹੁਣ ਬਥੇਰੇ ਪਾਏ ਆ, ਕਿਰਸਾਂ ਵਾਲੀਆਂ ਕਰਦੀ ਐ,
ਆਹੋ, ਐਂ ਕਹਿ ਦਿੰਦੀਆਂ ਕਿ ਸਾਡੇ ਵੇਲੇ ਤੱਕ ਬੁੜੀਆਂ ਦੀ ਚੱਲਦੀ ਸੀ, ਮੇਰੀ ਸੱਸ ਦੀ ਚੱਲਦੀ ਸੀ, ਆਪਦੀ ਮਰਜ਼ੀ ਨਾਲ ਲਿਆ ਕੇ ਦਿੰਦੀ ਸੀ, ਕਹਿੰਦੀ ਹੁਣ ਤੁਸੀਂ ਤਾਂ ਖੁੱਲੀਆਂ ਹੋ ਰਹੀਓ।
ਤਾਂ ਹੀ ਤਾਂ ਆਪਾਂ ਨੂੰ ਨੀ ਜਰਦੀ ਹੈਗੀ।
ਹਾਂ, ਮੇਰੇ ਤਾਂ 20 ਵਾਰੀ ਗੱਲ ਪਈ ਆ ਗਲੀ 'ਚ, ਮੈਂ ਤਾਂ ਫਿਰ ਤਾਂ ਹੀ ਬਾਹਲਾ ਬੋਲਦੀ ਨਹੀਂ ਹੁੰਦੀ।
ਤਾਂ ਹੀ ਨੀ ਜਰਦੀ।
ਆ ਜਾ।
ਸਬਜ਼ੀ ਲੈਣ ਲੱਗ ਜਾ ਕੁੜੇ ਤਾਂ ਟੋਕੂਗੀ, ਆਖੇ ਥੋੜੀ ਲੈ ਲੈ, ਇੰਨੀ ਤੋਂ ਕੀ ਕਰਾਉਣਾ।
ਹੂੰ
ਲੈ ਭਾਈ ਪਾਈਆ ਸਬਜ਼ੀ ਨਾ ਪਾਵਾਂ, ਕਿਉਂ ਸਰਦਾ ਸਾਰੇ ਟੱਬਰ ਨੂੰ।
ਲੈ ਪਹਿਲਾਂ ਤੇਰੇ ਵਾਲੇ ਦਿਖਾ ਨਹੀਂ ਕੱਢ ਕੇ ਆ, ਫਿਰ ਦੇਖ ਲਾਂਗੇ।
ਲੈ ਹੁਣ ਦੇਖ ਕੇ ਤਾਂ ਆਈ ਹੈਗੀ।
ਨਹੀਂ ਐ ਉੱਥੇ ਤਾਂ ਹੋਰ ਲੱਗਦੇ ਅੜੀਏ, ਘਰੇ ਆ ਕੇ ਹੋਰ ਬਣ ਜਾਂਦੇ ਆ।
ਘਰੇ ਆ ਕੇ ਨਾ ਊਂ ਵੀ ਸੂਟ ਥੋੜੇ ਜ਼ਿਆਦਾ ਸੋਹਣੇ ਲੱਗਣ ਲੱਗ ਜਾਂਦੇ ਆ।
ਕਈ ਵਾਰੀ ਤਾਂ ਸੋਹਣੇ ਲੱਗਣ ਲੱਗ ਜਾਂਦੇ ਆ ਤੇ।
ਆਹ ਤਾਂ ਹਰਪ੍ਰੀਤ ਮੈਂ ਕਹਿੰਦੀ ਸੀ, ਆਹ ਤਾਂ ਹਜੇ ਠੰਡ ਜੀ ਆ, ਘਰੇ ਹੀ ਪਾ ਲਿਆ ਕਰੂੰਗੀ।
ਹਾਂ, ਇਹ ਤਾਂ ਮੋਟਾ ਹੈ।
ਮੋਟਾ ਹਨਾ।
ਫਿਰ ਹੁਣ ਦੇ ਵੀ ਸਸਤਾ ਦਿੱਤਾ, ਜੋ ਠੰਡ ਜੀ ਨਿਕਲ ਜਾਂਦੀ ਨਾ ਉਦੋਂ ਘੱਟ ਰੇਟ ਲਾਉਂਦੇ।
ਨਹੀਂ ਊਂ ਇਹਦਾ ਪ੍ਰਿੰਟ ਬਲਾ ਹੀ ਸੋਹਣਾ ਗਾ।
ਹਾਂ, ਪ੍ਰਿੰਟ ਸੋਹਣਾ ਹੈ।
ਹਾਂ ਦੇਖ, ਆਹ ਪਾ ਕੇ ਜਾਊਂਗੀ ਉੱਥੇ ਭੋਗ ਤੇ।
ਭੋਗ ਤੇ ਆ ਪਾਏਂਗੀ?
ਹਾਂ
ਸੋਹਣਾ ਨਹੀਂ, ਚੁੰਨੀ ਤੇ ਵੀ ਲੈਸ ਲੂਸ ਲੱਗੀ ਹੋਈ ਹੈ, ਪੂਰਾ ਵਧੀਆ ਹੈ।
ਤੇ ਹੋਰ ਹੁਣ ਕੱਢੀ ਹੋਈ ਹੈ ਚੁੰਨੀ, ਖੋਲ ਕੇ ਦੇਖ ਕੁੜਤੀ।
ਹਾਂ, ਚੱਲ ਫੇਰ ਹੁਣ ਦੇਖੀਏ, ਕਢਾਈ ਹੈ ਕੁੜਤੀ ਤੇ ਤਾਂ ਗਲੇ ਤੇ ਹੈ, ਘੇਰੇ ਤੇ ਵੀ ਹੈਗੀ ਹੈ।
ਹੁਣ ਲਾਉਣ ਲਵਾਵਾਂ ਇਹ ਤੇ ਕਿ ਨਾ ਲਵਾਵਾਂ? ਲਾਉਣ ਵਾਲਾ ਕੱਪੜਾ ਲੱਗਦਾ ਤਾਂ ਹੈ ਨਹੀਂ।
ਇਹ ਤਾਂ ਮਸਲੀਨ ਦਾ ਸ਼ੂਟ ਹੈ, ਲਵਾਉਣੀ ਹੈ ਕਮੀਜ਼ ਤੇ ਲਵਾ ਲਾ, ਨਹੀਂ ਲਵਾਉਣੀ ਨਾ ਲਵਾ।
ਹਾਂ ਉਹ ਆਏ ਆ, ਉਹ ਤਾਂ ਕੱਪੜਾ ਤਾਂ ਪੋਲਾ ਜਿਹੀ ਹੈ, ਜੇ ਲਾਉਣ ਨਾ ਲਵਾਵਾਂ ਨਾ ਤਾਂ ਗਰਮੀ 'ਚ ਵਧੀਆ ਪੈ ਜਾਊਗਾ।
ਹਾਂ, ਫਿਰ ਨਾ ਲਵਾ ਲੈ, ਪਾ ਲਾ।
ਲੈ ਤੇਰੇ ਦਿਖਾ ਹੁਣ ਮੈਨੂੰ।
ਮੇਰਾ ਤਾਂ ਇੱਕ ਤਾਂ ਦੇਖ ਮਾਂ ਹੀ ਲਿਆਈਆਂ ਆ ਦੇਖ।
ਨੀ ਵਾਹਿਗੁਰੂ, ਤੂੰ ਤਾਂ ਰੰਗ ਹੀ ਬਲਾ ਸੋਹਣਾ ਲਿਆਈ ਅੜੀਏ।
ਨਾ ਤੈਂ ਦੇਖਿਆ ਨਹੀਂ ਸੀ ਉੱਥੇ?
ਨੀ ਮੈਨੂੰ ਤਾਂ ਉੱਥੇ ਹੋਰ ਊਂ ਜਿਹੀ ਲੱਗਿਆ, ਇਹ ਤਾਂ ਬਾਹਲਾ ਸੋਹਣਾ ਰੰਗ ਹੈਗਾ।
ਹੂੰ ਆਹ ਦੇਖ, ਆਹ ਸ਼ੂਟ ਹੈ ਸਾਫ ਨਾਲ, ਇਹ ਤੇ ਐ ਕਰਾਉਂਗੀ, ਇਹੋ ਜੀ ਬੇਲ ਪਵਾ ਲੂੰਗੀ ਚੁੰਨੀ ਨਾਲ ਦੀ,
ਅੱਛਾ ਅੱਛਾ, ਕਢਾਈ ਕਰਵਾਵੇਂਗੀ?
ਕਢਾਈ ਕਰਾਉਂਗੀ।
ਕੱਲੇ ਘੇਰੇ ਘੇਰੇ ਤੇ ਪਵਾਈ ਚੰਗਾ ਬੇਲਾਂ ਜੀਆਂ।
ਹਾਂ, ਆਹ ਤਾਂ ਫਿਰ ਸਿਲਾਈ ਕਰਾਉਣਾ ਦਿੱਤਾ ਹੋਇਆ ਸੀ, ਤਾਂ ਹੀ ਤਾਂ ਉਹਨੂੰ ਦਿਖਾ ਕੇ ਆਈਆਂ ਕੱਪੜਾ ਵੀ ਬਣ ਜੂ ਸੂਟ ਵਧੀਆ। ਤੇ ਆਹ ਦੇਖ ਸਮਾਇਆਗਾ,
ਨੀ ਵਾਹਿਗੁਰੂ, ਬਾਹਲੇ ਤੇਜ਼ ਰੰਗ ਲੈ ਕੇ ਆਉਣੀ। ਨੀ ਆਹ ਬਾਹਲਾ ਸੋਹਣਾ ਹਰਪ੍ਰੀਤ, ਆਹ ਪਾ ਕੇ ਜਾਈ ਪਾਠ ਤੇ।
ਆਹ ਦੇਖ, ਇਹਦੇ ਤਾਂ ਸਾਰੇ ਐ ਕਢਾਈ ਹੈ।
ਹਾਂ ਨੀ ਇਹ ਬਾਹਲਾ ਸੋਹਣਾ ਗਾ, ਸੋਹਣਾ ਲੱਗਦਾ ਪੂਰਾ।
ਇਹੀ ਪਾਉਂਗੀ ਹੁਣ, ਤਾਂ ਹੀ ਤਾਂ ਸਮਾਇਆ ਹੈਗਾ ਅੜੀਏ। ਹਾਂ, ਚੁੰਨੀ ਵੀ ਵਧੀਆ ਗੋਟੇ ਵਾਲੀ ਹੈ। ਤੇ ਆਹ ਦੇਖ, ਸਲਵਾਰ ਤੇ ਹੀ ਵਰਕ ਕੀਤਾ ਹੈ ਪਹੁੰਚਿਆਂ ਤੇ।
ਸਲਵਾਰ ਤੇ ਵੀ ਹਨਾ, ਹਾਂ ਕਿੱਡਾ ਸੋਹਣਾ ਲੱਗਦਾ ਨੀ।
ਹਾਂ, ਕਿੰਨਾ ਸੋਹਣਾ ਹੈਗਾ ਅੜੀਏ।
ਚੱਲ ਵਧੀਆ
ਸਾਡੇ ਤਾਂ ਨਾ ਕੋਈ ਕੁਛ ਕਹਿੰਦਾ ਨਹੀਂ। ਦੇਖ ਨਾ ਉਹੀ ਗੱਲ, ਸਾਡੀ ਕੁੜੀ ਵਿਚਾਰੀ ਜਦੋਂ ਆਵੇ ਉਦੋਂ ਮੈਂ ਉਹਨੂੰ ਨਾਲ ਦਾ ਲੈ ਕੇ ਦੇ ਦੂੰਗੀ, ਉਹਨੇ ਬੋਲਣੀ ਨਹੀਂ।
ਆ ਵੀ ਜਾਬਾ ਹਨਾ।
ਹਾਂ, ਕਿਉਂ
ਚੱਲ ਕੋਈ ਨਾ, ਕੁਛ ਨੀ ਹੁੰਦਾ, ਤੁਹਾਡੀ ਕੁੜੀ ਤਾਂ ਨਰਮਾ ਭੈਣੇ, ਸਾਡੀ ਤਾਂ ਬਾਹਲੀ ਤੇਜ਼ ਆ।
ਨਹੀਂ? ਫਿਰ ਕੁੜੀਆਂ ਨੂੰ ਤਾਂ ਲੈ ਕੇ ਦੇਣੇ ਪੈਂਦੇ ਆ ਕਮਲਗੇ, ਕੁੜੀਆਂ ਨੂੰ ਤਾਂ ਉਹੀ ਗੱਲ ਲਿਆ ਤਾਂ ਮੈਂ।
ਤੇ ਸਾਡੇ ਵਾਲੀ ਤਾਂ ਨਾ ਪਾਏ ਹੋਏ ਲਹਾਉਣ ਨੂੰ ਤਿਆਰ ਹੋ ਜਾਂਦੀ ਹੈ, ਪਤਾ ਨੀ ਕਹੇ ਜੀ ਹੈ,
ਅੜੀਏ ਤੇਰੀ ਨਣਦ ਥੋੜੀ ਜਿਹੀ ਤੇਜ਼ ਆ ਜਦੋਂ ਤੇਰੀ ਸੱਸ, ਮੈਨੂੰ ਐਂ ਦੱਸ, ਜਦੋਂ ਤੇਰੀ ਸੱਸ ਤੇਜ਼ ਆ ਫਿਰ ਤੇਰੀ ਨਣਦ ਵੀ ਤਾਂ ਤੇਜ਼ ਹੀ ਹੋਊ।
ਬਾਹਲੀ ਤੇਜ਼ ਹੈ। ਨੀ ਐਸੇ ਨੀ ਕਰੀ ਐ, ਉਹ ਕਾਹਨੂੰ ਸੀਗੀ।
ਆਹੋ। ਹਾਂ,
ਨਾਲੇ ਜਦੋਂ ਜਾਂਦੀ ਆ ਨਾ ਹਰਪ੍ਰੀਤ, ਉਦੀ ਸੂਟ ਲੈ ਕੇ ਜਾਂਦੀ ਆ, ਭਾਵੇਂ ਮਹਿੰਗਾ ਲੈ ਜਾ ਭਾਵੇਂ ਸਸਤਾ ਲੈ ਜਾ, ਸੂਟ ਬਿਨਾਂ ਕਦੇ ਨੀ ਗਈ ਹੈਗੀ ਮੈਂ ਤਾਂ। ਫੇਰ ਵੀ ਪਤਾ ਨੀ ਕਹੇ ਜੀ ਆ, ਕੰਜਰਾਂ ਦੀ ਭੁੱਖ ਹੀ ਨੀ ਲੈਂਦੀ ਹੈਗੀ ਸੂਟ ਦੇਖ ਦੇਖ ਕੇ।
ਨੀ ਕੀ ਕਰੀਏ ਭੈਣੇ, ਇਹਨਾਂ ਨੇ ਤਾਂ ਤਪਾ ਰੱਖਿਆਂਗੇ। ਗੱਲ ਕਰ, ਸਾਡੀ ਤਾਂ ਭੈਣੇ ਨਰਮ ਹੈ ਕੁੜੀ, ਐਵੇਂ ਕਹਿ ਦਿਆਂ ਬਿਨਾਂ ਗੱਲ ਤੋਂ ਤਾਂ ਕਿਹਾ ਨਹੀਂ ਜਾਂਦਾ।
ਅੱਛਾ ਫੇਰ
ਦੇਖ ਹੁਣ ਮੈਂ ਆਹ ਸੂਟ ਲਈ, ਜੇ ਤਾਂ ਉਹਦੇ ਇਹੋ ਜਿਹਾ ਪਸੰਦ ਆਇਆ ਤਾਂ ਇਹੋ ਜਿਹਾ ਦਵਾ ਦੂੰਗੀ ਉਹਨੂੰ, ਜੇ ਉਹਨੇ ਹੋਰ ਲੈਣਾ ਹੈ ਤਾਂ ਹੋਰ ਲੈ ਲੂਗੀ।
ਮੈਂ ਤਾਂ ਹੁਣ ਐਂ ਕਰਦੀ ਹੁੰਨੀ ਆ, ਤਿੰਨ ਚਾਰ ਵਾਰੀ ਪਾ ਕੇ ਸੂਟ ਜਾਂ ਪ੍ਰੈਸ ਕਰਕੇ ਰੱਖ ਦਿੰਨੀ ਆ, ਤੇ ਮੈਂ ਤਾਂ ਇਹੀ ਕਹਿ ਦਿੰਨੀ ਆ ਵੀ ਹਜੇ ਇੱਕ ਵਾਰੀ ਵੀ ਨੀ ਪਾਇਆ, ਉਦੀ ਲੈ ਜਾਂਦੀ ਆ ਚੱਕ ਕੇ।
ਹੂੰ ਹੂੰ ਅੱਛਾ,
ਤੇ ਹੋਰ ਹੁਣ
ਕਮਾਲ ਐ, ਸਿਉਂਤੇ ਹੋਏ ਫਿਰ ਤੁਹਾਡਾ ਨਾਪ ਇੱਕ ਐ।
ਹਾਂ, ਸਾਡਾ ਨਾਪ ਇੱਕ ਹਾਈ ਤਾਂ ਜੱਬ ਆ, ਉਧਰੋਂ ਜੋੜਾ ਜੁੱਤੀ ਵੀ ਮੇਰੇ ਵਾਲਾ ਆਉਂਦਾ ਉਹਦੇ।
ਬੂਮਾ ਮਰ ਜਾਣੀ, ਤੇਰਾ ਤਾਂ ਕੁਛ ਹੀ ਨਹੀਂ ਛੱਡਦੀ ਉਹ ਫਿਰ।
ਕੁਛ ਨਹੀਂ ਛੱਡਦੀ, ਤਾਂ ਹੀ ਤਾਂ ਮੈਂ ਤਾਂ ਲਿਆਉਂਦੀ ਰਹਿ ਜਾਂਦੀ ਆ। ਦੇਖਣ ਵਾਲੇ ਨੂੰ ਤਾਂ ਐਂ ਲੱਗਦਾ ਵੀ ਰਾਜਵੀਰ ਬਾਹਲੇ ਸੂਟ ਲਿਆਉਂਦੀ ਆ, ਪਾਉਣਾ ਤਾਂ ਮੈਨੂੰ ਦੋ ਤਿੰਨ ਵਾਰੀ ਪੈਂਦਾ ਬਸ, ਉਦੋਂ ਬਾਅਦ ਤਾਂ ਉਹਦੀ ਲੈ ਜਾਂਦੀ ਆ ਚੱਕ ਕੇ।
ਹਾਂ ਨਾ ਫਿਰ ਐ ਵੀ ਨਹੀਂ ਦੇਖਦੀ ਵੀ ਇਹਦੇ ਪਾਏ ਹੋਏ ਮੈਂ ਨਾ ਲੈ ਕੇ ਜਾਵਾਂ।
ਤੇ ਹੋਰ ਹੁਣ।
ਤੂੰ ਐਂ ਕਰ, ਮੇਰੇ ਨਾਲ ਵਗ ਚੱਲੀ ਮਾਨਸਾ, ਮੈਂ ਤੈਨੂੰ ਟਰੰਕ ਦਵਾ ਲਿਆਉਂਗੀ।
ਹਾਂ,
ਤੇਰੇ ਕੋਲੇ ਉਹ ਦੂਜਾ ਬੈਗ ਜਾ, ਉਹ ਖੋਲ ਕੇ ਜਰਕਦੇ ਨੇ ਉਹਦੀ ਕੱਢ ਲੈਂਦੀਆਂ
ਆਉਣ ਸਾਰ ਨਾ ਪਹਿਲਾਂ ਖੈਰ ਸੁੱਖ ਨਹੀਂ ਪੁੱਛਦੀ, ਪਹਿਲਾਂ ਆਉਣ ਸਾਰ ਟਰੰਕ ਹੀ ਫਰੋਲੂਗੀ ਮੇਰਾ, ਦੇਖ ਲਈ ਭਾਵਾਂ ਤੂੰ।
ਟਰੰਕ। ਫਿਰ
ਨਮਾਰੀਆਂ ਫਰੋਲ ਦਿੰਦੀ ਆ, ਪੇਟੀਆਂ ਫਰੋਲ ਦਿੰਦੀ ਆ, ਟਰੰਕ ਕਿਉਂ ਨਾ ਫਰੋਲੂਗੀ?
ਨਹੀਂ ਟਰੰਕ ਨੂੰ ਐ ਕਰੀ, ਜਿੰਦਾ ਲਾ ਕੇ ਪੇਟੀ ਦੇ ਥੱਲੇ ਧਰ ਦਿਆ ਕਰੀ, ਉਹਨੂੰ ਪਤਾ ਹੀ ਨਾ ਲੱਗੇ ਵੀ ਇਹ ਚ ਕੱਪੜੇ ਨਾ।
ਚੱਲ ਹਾਂ ਹੀ ਕਰੂੰਗੀ ਹਨਾ ਹੁਣ ਮੈਂ, ਜੇ ਸੂਟ ਬਚਾਉਣੇ ਆ ਤਾਂ।
ਆਹੋ, ਮੈਂ ਨਾਲ ਵਗ ਚੱਲੂੰਗੀ। ਚੱਲ ਅੜੀਏ, ਸਾਡੇ ਤਾਂ ਜੀ ਤੇਰਾ ਬਾਈ ਆ ਗਿਆ ਨਾ, ਉਹਨੇ ਖੇਤ ਜਾਣਾ, ਉਹ ਚਾਹ ਪਾਣੀ ਬਣਾਉਣਾ ਉਹ ਫਿਰ।
ਹਾਂ ਚੱਲ ਚੰਗਾ, ਫਿਰ ਮੈਂ ਤਾਂ ਆਪ ਜਾਨੀ ਆ।
ਤੇ ਠੀਕ ਹੈ, ਫਿਰ ਵਗ ਜਾ।
ਚੰਗਾ, ਬਾਹਲਾ ਟਾਈਮ ਹੋ ਗਿਆ ਘਰੋਂ ਆਈ।
ਚੰਗਾ, ਹੋਰ ਕਿੰਨਾ ਟਾਈਮ ਹੋ ਗਿਆ। ਲੈ ਤਾਂ ਹੁਣ ਚੱਲੀ, ਮੈਨੂੰ ਤਾਂ ਕੋਈ ਕੁਛ ਕਹਿੰਦਾ ਨਹੀਂ। ਇਹਦਾ ਪਊ ਪੰਗਾ ਬੁੜੀ ਨਾ, ਮੈਨੂੰ ਐ ਲੱਗਦਾ ਵੀ ਇਹਨਾਂ ਦੀ ਬੁੜੀ ਤਾਂ ਉਹੀ ਗੱਲ ਫਿਰਦੀ ਹੋਈ ਇਹਨੂੰ ਭਾਲਦੀ, ਸਾਨੂੰ ਲੱਗ ਗਿਆ ਟਾਈਮ ਗਈਆਂ ਨੂੰ। ਚੱਲ ਮੈਂ ਤਾਂ ਆਪਦੇ ਲੈ ਕੇ ਜਾਵਾਂ ਛੂਟ।
ਲੈ ਉਹ ਆਉਂਦੀ ਹੈਗੀ। ਉਹ ਮੇਰਾ ਸ਼ੱਕ ਤਾਂ ਸਹੀ ਨਿਕਲਿਆ। ਉਹ ਕਿਉਂ ਤੂੰ ਖਰਚਾ ਕਰਦੀ ਫਿਰਦੀ ਐ? ਨਾਲੇ ਡਿਪੂ ਵਾਲੇ ਕਿਹੜੇ ਹੁੰਦੇ ਨੇ ਸ਼ੂਟ?
ਕੀ ਹੋ ਗਿਆ? ਲੈ
ਉਹ ਨਾਲ ਤੇਰੀ ਸਹੇਲੀ ਵੀ ਨਾਲ ਹੀ ਸੀ ਤੇਰੇ।
ਹਾਂ, ਨਾਲ ਹੀ ਸੀ, ਆ ਖਾ ਲਿਆਈਆਂਗੀ।
ਉਹ ਤੂੰ ਤਾਂ ਲਿਆਈ ਐ, ਮੈਨੂੰ ਤਾਂ ਤਾਈ ਪਹਿਲਾਂ ਹੀ ਦੱਸ ਕੇ ਗਈ ਸੀਗੀ, ਕਹਿੰਦੀ ਉਹ ਇਕੱਠੀਆਂ ਗਈਆਂ ਹੋਣਗੀਆਂ।
ਹਾਂ
ਅੱਜ ਡਿਪੂ ਵਾਲਾ ਬੋਲਿਆ ਸੀ, ਡਿਪੂ ਵਾਲੇ ਕੋਲ ਫਿਰ ਵਗ ਗਈਆਂ।
ਨਾ ਫੇਰ ਕੀ ਹੋ ਗਿਆ ਜੇ ਬਾਗੀਆਂ? ਆ ਤਾਈ ਲਾ ਗਈ ਤੇਰੇ ਉਂਗਲਾਂ, ਊਂ ਤਾਂ ਤੂੰ ਕਦੇ ਬੋਲਿਆ ਨਹੀਂ ਸੀ, ਊਂ ਤਾਂ ਕਦੇ ਕੁਛ ਕਿਹਾ ਨਹੀਂ ਸੀ। ਆ ਤਾਈ ਤਾਂ ਬੈਬਤਾਂ ਦੀ ਜੜ ਹੈ, ਤਾਈ ਨੇ ਤਾਂ ਹੋਰ ਕੋਈ ਕੰਮ ਨਹੀਂ। ਜੇ ਅਸੀਂ ਵਗ ਜਾਈਏ ਮਾੜਾ ਜਿਹਾ ਕੱਪੜਾ ਲੀੜਾ ਲੈਣ, ਉਹਦੀਆਂ ਗਲੀਆਂ ਪੈ ਜਾਂਦੀ ਹੈ, ਉਹਦੀਆਂ ਆ ਜਾਂਦੀ ਹੈ।
ਓਏ ਊਂ ਤਾਂ ਨਾ ਤੁਸੀਂ ਦੋਨੇ ਇੱਕੋ ਜਿਹੀਆਂ, ਤੂੰ ਤੇ ਰਾਜਵੀਰ, ਪਰ ਤੇਰੇ ਨਾਲ ਸਿਆਣੀ ਐ ਉਹ।
ਹਾਂ
ਉਹ ਗੇਟ ਤਾਂ ਲਾ ਜਾਂਦੀ ਐ, ਉਹ ਸਾਰੇ ਦਰਵਾਜ਼ੇ ਖੁੱਲੇ ਹੀ ਛੱਡ ਗਈ ਤੂੰ।
ਓਹੋ, ਮੇਰੇ ਤਾਂ ਦਿਮਾਗ ਚੋਂ ਨਿਕਲ ਗਿਆ, ਮੈਂ ਤਾਂ ਤੇ ਪਾਥੀਆਂ ਜੀਆਂ ਚੱਕੀ ਜਾਂਦੀ ਸੀ ਜਦੋਂ ਉਹਨੇ ਆ ਕੇ ਕਹਿਤਾ ਲੀੜਿਆਂ ਦਾ। ਤੈਨੂੰ ਪਤਾ ਤਾਂ ਹੈਗਾ, ਜਦੋਂ ਮੈਨੂੰ ਲੀੜਿਆਂ ਦਾ ਪਤਾ ਲੱਗ ਜੇ ਡਿਪੂ ਵਾਲਾ ਆ ਰਿਹਾ, ਫਿਰ ਮੈਂ ਤੋਂ ਰਿਹਾ ਨਹੀਂ ਜਾਂਦਾ।
ਉਹ
ਦੇਖੀ ਇੱਕ ਸ਼ੂਟ ਲਿਆਈਆਂ, ਬਾਹਲੇ ਨਹੀਂ ਲਈ।
ਤੂੰ ਤਾਂ ਭਾਵੇਂ ਇੱਕ ਲਈਆਂ, ਭਾਵੇਂ ਦੋ ਲਈਆਂ, ਆ ਸੂਟਾਂ ਦੀ ਭੁੱਖ 'ਚ ਨਾ ਤੂੰ ਕਿਤੇ ਭਾਂਡੀ ਚਕਾ ਲੇਂਗੀ ਆਪਣੇ, ਕੋਈ ਭਾਂਡੇ ਚੱਕ ਕੇ ਲੈ ਜਾਊਗਾ।
ਹਾਂ ਚੱਲ ਕੋਈ ਨਹੀਂ, ਜਦੋਂ ਅੱਗੇ ਤੋਂ ਛੂਟ ਲੈਣਗੇ ਨਾ ਬਾਹਰ ਜਾ ਕੇ ਜਾਇਆ ਕਰੂੰ, ਫੇਰ ਨਹੀਂ ਆ ਜਾਂਦੀ।
ਅੱਛਾ ਅੱਛਾ, ਵੀ ਜਾਣੋ ਨਹੀਂ ਹਟਦੀ, ਬਾਹਰ ਡਾ ਕੇ ਜਾਇਆ ਕਰੂੰ, ਜਦੋਂ ਕੋਈ ਡੀਪੂ ਵਾਲਾ ਉਹਦੀ ਵਗ ਜਾਨੀ ਐ ਤੂੰ।
ਹਾਂ ਤੇ ਫਿਰ ਉਹਦੇ ਮੰਡੀ ਗਏ ਸੀ, ਮੰਡੀ ਤੂੰ ਉੱਥੇ ਰੌਲਾ ਪਾਉਣ ਲੱਗ ਗਿਆ, ਤੇਰਾ ਬਲੱਡ ਵੱਧ ਗਿਆ, ਤੂੰ ਕਹਿੰਦਾ ਆ ਜਾ ਕੇ ਪਿੰਡੋਂ ਲੈ ਲਈ ਛੂਟ, ਤਾਂ ਲੈ ਕੇ ਆਈਆਂ ਇੱਕ, ਨਹੀਂ ਤਾਂ ਮੈਂ ਉੱਥੋਂ ਹੀ ਲੈ ਆਉਂਦੀ।
ਉਹ ਬਲੱਡ ਮੇਰਾ ਤਾਂ ਵੱਧ ਗਿਆ ਜਦੋਂ ਤੇਰੇ ਤਾਂ ਫਿੱਟ ਹੀ ਨਹੀਂ ਉਹਦੀ ਗੱਲ।
ਹਾਂ
ਉਸ ਦੁਕਾਨ ਤੇ ਕਦੇ ਉਸ ਦੁਕਾਨ ਤੇ, 10 ਦੁਕਾਨਾਂ 'ਤੇ ਤੁਰੀ ਫਿਰੀ ਐ ਤੂੰ।
ਉਹ ਮੇਰੇ ਜਿੱਥੇ ਬਾਹਲੀਆਂ ਦੁਕਾਨਾਂ ਹੁੰਦੀਆਂ ਨਾ, ਉੱਥੇ ਬੰਦਾ ਐਂ ਤੁਰਿਆ ਫਿਰਦਾ, ਡਿਪੂ ਵਾਲੇ ਤੋਂ ਤਾਂ ਹੀ ਲੈ ਲੈਣੀਆਂ ਇੱਕ ਥਾਂ।
ਉਹ ਡੀਪੂ ਵਾਲਾ ਤਾਂ ਹੀ ਤੁਹਾਨੂੰ ਦੇ ਜਾਂਦਾ।
ਹਾਂ
ਉਹ ਤੈਨੂੰ ਪਤਾ ਹੈ ਰੁਪਈਏ ਤੇ ਇਹ ਪੂਰੇ ਰੇਟ ਦੇ ਲਾ ਲੈਂਦੇ ਨੇ, ਕੱਪੜੇ ਚੱਜ ਦੇ ਨਹੀਂ ਹੁੰਦੇ ਇਹ। ਕਿਉਂ ਲਟਾ ਦਿੰਦੀ ਉਹ ਤੋਲੇ?
ਚੱਲ ਕੋਈ ਨਹੀਂ, ਹੁਣ ਲਿਆਂਦਾ ਅੱਗੇ ਤੋਂ ਮਾਨਸਾ ਤੋਂ ਦਵਾ ਲਈ ਚੰਗਾ ਫਿਰ। ਠੀਕ ਆ।
ਅੱਛਾ ਅੱਛਾ, ਐਂ ਨਹੀਂ ਕਹਿੰਦੀ ਵੀ ਹੁਣ ਬਥੇਰੇ ਸੂਟ ਨੇ ਮੈਂ ਹਟ ਜਾ, ਕਦੇ ਡਿਪੂ ਵਾਲੇ ਕਦੇ ਮਾਨਸਾ ਤੋਂ।
ਆਹੋ, ਸੂਟ ਛਾਟ ਬਥੇਰੇ ਕੋਈ ਨਹੀਂ ਹੁੰਦੇ, ਮੈਂ ਤੈਨੂੰ ਦੱਸਾਂ, ਸੂਟ ਤਾਂ ਇਹ ਮੈਂ ਲੈ ਆਈ, ਦੇਖਦੀ ਆ ਜਦੋਂ ਮੈਨੂੰ ਰੰਗ ਜਿਹਾ ਵਧੀਆ ਲੱਗਿਆ ਤਾਂ ਰੱਖੂੰਗੀ, ਐ ਨਹੀਂ ਪਤਾ ਜਿੱਦੇ ਅਗਲੇ ਹਫ਼ਤੇ ਆਇਆ ਉਹਦੇ ਮੋੜਿਆ ਮੈਂ ਹੋਰ ਲਿਆਵਾਂ।
ਆਹੋ ਆਹੋ, ਤਾਂ ਜਾਣਾ ਹੀ ਜਾਣਾ ਆ ਹਫ਼ਤੇ।
ਹਾਂ ਆਹੋ,
ਤੂੰ ਐਂ ਕਰ, ਮੈਨੂੰ ਰੋਟੀ ਫੜਾ, ਉਹ ਮੋਟਰ ਚੱਲੀ ਆ, ਮੈਂ ਦੋ ਰੋਟੀਆਂ ਖਾ ਕੇ ਮੋਟਰ ਤੇ ਜਾਣਾ ਹੈਗਾ।
ਨਾ ਤੂੰ ਤਾਂ ਮੋਟਰ ਤੇ ਗਿਆ ਸੀ, ਤੂੰ ਘਰੇ ਕੀ ਲੈਣਾ? ਮਿੰਟਾਂ 'ਚ ਤੇਰੇ ਕੋਲੇ ਠਾਹ ਦੇਣੇ ਤਾਈ ਬਾਈ ਦੀ ਕਿਧਰੀ। ਤਾਈ ਤਾਂ ਖੜਦੂ ਹੀ ਨਹੀਂ, ਆਪ ਤਾਂ ਖੜਦੀ ਨਹੀਂ, ਸਾਨੂੰ ਜਾਣ ਨਹੀਂ ਦਿੰਦੀ। ਨਾ ਆਪਦੀ ਉਮਰ 'ਚ ਤਾਈ ਨੇ ਕੱਪੜੇ ਪਾਏ ਨਹੀਂ, ਹੁਣ ਤਾਈ ਐ ਟੋਕਾ ਟਾਕੀ ਕਰਦੀ ਐ, ਹਜੇ ਉਹਦੇ ਨਾਲ ਲੜੂਗੀ ਜਾ ਕੇ, ਤੈਨੂੰ ਦੱਸਤਾ ਹੋਊ।
ਉਹ ਤਾਈ ਦੇ ਜ਼ਮਾਨੇ 'ਚ ਨਾ ਡਿਪੂ ਵਾਲੇ ਨਹੀਂ ਆਉਂਦੇ ਸੀਗੇ। ਕਦੇ ਅਗਲਾ ਸ਼ਹਿਰ ਜਾਂਦਾ ਸਾਲ 6 ਮਹੀਨੇ ਤੋਂ, ਉਹ ਤੁਹਾਡਾ ਤਾਂ ਰੋਜ਼ ਦਾ ਕੰਮ ਹੈਗਾ।
ਫਿਰ ਰੋਜ਼ ਹੁਣ ਜੋ ਕੱਪੜੇ ਵਾਲੇ ਆ ਜਾਂਦੇ, ਕੱਪੜੇ ਤਾਂ ਲੈਣੀ ਐ, ਕੱਪੜੇ ਹੀ ਲੈਂਦੀਆਂ, ਹੋਰ ਕੋਈ ਸਿੱਟ ਕੇ ਤਾਂ ਨਹੀਂ ਹੁੰਦੀਆਂ ਪੈਸੇ, ਐਵੇਂ ਕਰੀ ਜਾਂਦਾ।
ਪੈਸੇ ਹੋਰ ਕਿਵੇਂ ਸੁੱਟੋਗੀਆਂ? ਉਹ ਬਾੜ 'ਚ ਤਾਂ ਸਿੱਟੀ ਜਾਨੀ ਹੋ, ਰੁਪਈਏ ਖਰਾਬ ਕਿਉਂ ਕਰਦੀ ਹੋ?
ਆ ਨਹੀਂ ਖਰਾਬ ਕਰ ਦਿੰਗਾ, ਤੈਨੂੰ ਕਿਹਨੇ ਕਹਤਾ? ਤੂੰ ਕੋ ਤਾਈ ਦੇ ਮਗਰ ਲੱਗਿਆ? ਮੈਂ ਤੈਨੂੰ ਦੱਸਾਂ, ਤੂੰ ਰੋਟੀ ਖਾ ਲਈ, ਉੱਥੇ ਬਹਿ ਜਾ, ਲਿਆ ਕੇ ਦਿੰਨੀ ਆ ਰੋਟੀਆਂ, ਐਵੇਂ ਨਾ ਤਾਈ ਦੀਆਂ ਗੱਲਾਂ ਸੁਣਿਆ ਕਰ।
ਫੜਾ ਦੋ ਰੋਟੀਆਂ। ਹਜੇ ਤਾਂ ਮੈਨੂੰ ਐਂ ਕਹਿੰਦੀ ਐ ਅੱਗੇ ਤੂੰ ਖੇਤੋਂ ਕੋ ਆ ਗਿਆ, ਤੂੰ ਮੇਰੀ ਰੋਟੀ ਫੜਾਉਣ ਗਈ ਸੀ, ਮੈਨੂੰ ਭੁੱਖ ਲੱਗੀ ਸੀ, ਮੈਂ ਭੁੱਖੇ ਮਰਦੇ ਨੇ ਘਰੇ ਆਉਣੀ ਸੀ।
ਆਹੋ।
ਮੈਂ ਮਰ ਜਾ, ਕਿਹੜਾ ਵੇਲਾ ਹੋ ਗਿਆ ਮੈਨੂੰ ਤਾਂ ਗਈ ਨੂੰ, ਕਿਤੇ ਬੁੜੀ ਵੀ ਨਾ ਆ ਗਈ ਹੋਵੇ। ਐਵੇਂ ਮਾੜੀ ਜੀ ਗੱਲ ਪਿੱਛੇ ਵਾਧਾ ਵਧਾ ਕੇ ਬਹਿ ਜਾਂਦੀ ਐ।
ਹੋ ਆਉਂਦੀ ਹੈਗੀ, ਦੇਖ ਲਾ, ਹੋ ਆਉਂਦੀ ਆ। ਆ ਜਾ ਭਾਈ ਆ ਜਾ, ਸ਼ਾਬਾਸ਼ ਏ ਤੇਰੇ।
ਬੇਬੇ, ਮੈਂ ਤਾਂ ਨਾ ਮਾੜਾ ਜਿਹਾ ਡਿਪੂ ਚ ਗਈ ਸੀਗੀ।
ਨਾ ਡੀਪੂ ਚ ਗਈ ਸੀ ਉਹਦਾ ਭਾਈ ਤੂੰ ਕਹਿ ਦਿੰਦੀ ਆ ਕੰਮ ਵਿੱਚ ਜਾ ਕੇ ਮੈਂ ਬਿਮਾਰ ਹੋ ਰਹੀ ਹੈਗੀ, ਤੇ ਹੁਣ ਭਾਈ ਤੂੰ ਡੀਪੂ ਚ ਜਾਣ ਵੇਲੇ ਭਾਈ ਚੰਗੀ ਭਲੀ ਹੋ ਗਈ।
ਓਹੋ, ਚੱਲ ਚਾਹੇ ਬਿਮਾਰ ਆ ਚਾਹੇ ਚੰਗੀ ਭਲੀ ਆ, ਪਾਠ ਤੇ ਨਹੀਂ ਜਾਣਾ ਉਹਨਾਂ ਦੇ, ਤਾਂ ਕਰਕੇ ਸੂਟ ਲਿਆਈ ਸੀ, ਮੇਰੇ ਕੋਲ ਤਾਂ ਕੱਪੜੇ ਹੈ ਨਹੀਂ ਪਾਉਣ ਨੂੰ।
ਅੱਛਾ, ਜੇ ਇਹਨੂੰ ਨਾ ਕਹਾ ਲਿਆਉਂਦੀ ਕੱਪੜੇ ਅੱਜ ਡੀਪੂ ਚੋਂ ਤੇ ਫਿਰ ਤਾਂ ਤੇਥੋਂ ਭੁਗਤੀ ਨਹੀਂ ਸੀ ਜਾਈਦਾ ਇਹ ਕੱਪੜਿਆਂ ਬਿਨਾਂ ਤਾਂ।
ਤੇ ਹੁਣ ਫਿਰ ਪੁਰਾਣੇ ਤਾਂ ਨਹੀਂ ਪਾ ਕੇ ਜਾਣੇ ਕੱਪੜੇ, ਤਾਂ ਹੁਣ ਚੱਜ ਦੀ ਪਾ ਕੇ ਜਾਊਂਗੀ।
ਪੁਰਾਣੇ ਤਾਂ ਪ੍ਰੈਸ ਕਰਕੇ ਉਹੋ ਜਿਹੇ ਬਣ ਜਾਂਦੇ ਨੇ, ਕਾਏ ਤਾਂ ਆਪਾਂ ਨੂੰ ਵਿਆਹਾਂ ਚ ਪਾਏ ਨੇ, ਕਾਏ ਵਿਆਹਾਂ ਚ ਆਪਾਂ ਹੁਣ ਲਿਆਂਦੇ ਨੇ, ਤੇ ਹੁਣ ਉਹ ਕੀ ਮਾੜੇ ਸੀ ਲੀੜੇ।
ਬੇਬੇ, ਮੈਥੋਂ ਤਾਂ ਦੇਖ ਪਾਏ ਨਹੀਂ ਜਾਂਦੇ, ਮੈਨੂੰ ਤਾਂ ਸ਼ਰਮ ਜੀ ਆਉਂਦੀ ਹੈ ਜਦੋਂ ਉਹੀ ਕੱਪੜਾ ਬਾਰੀ-ਬਾਰੀ ਪਾ ਕੇ ਜਾਂਦੇ ਆ। ਤੂੰ ਤਾਂ ਭਾਈ ਪਤਾ ਨਹੀਂ ਕਿਵੇਂ ਪਾ ਜਾਨੀ ਆ।
ਅੱਛਾ ਫਿਰ ਕੀ ਨਾ ਫਿਰ ਕਿੰਨੇ ਵਿਆਹ ਹੋਣ ਓਨੇ ਵੇਰੀ ਛੂਟ ਲਿਆਵੇ ਭਾਈ, ਹੈਂ ਖਰਚਾ ਹੀ ਕਰੀ ਜਾਵੇ ਓਨੇ ਵੇਰੀ।
ਬੇਬੇ, ਸੂਟਾਂ ਦਾ ਕੀ ਆ, ਇੱਕ ਤੋਂ ਪਾਇਆ ਤੇ ਗਿਆ ਸੂਟ, ਕੀ ਉਹੀ ਗੱਲ ਸਦਾ ਚੱਲਦੇ ਹੁੰਦੇ ਆ?
ਧੋ ਪਾ ਕੇ ਕੋਈ ਜਾਂਦਾ ਨਹੀਂ, ਇੰਨੀਆਂ ਇੰਨੀਆਂ ਪੰਡਾਂ ਬੰਨੀ ਬੈਠੀ ਹੈਂਗੀ, ਐਵੇਂ ਨਹੀਂ ਖਰਚਾ ਕਰਦੇ ਹੁੰਦੇ ਵਾਲਾ।
ਤੇ ਫਿਰ ਬੇਬੇ ਤੈਂ ਕਿਹੜਾ ਪੈਸੇ ਦੇਣੇ ਹੈਗੇ, ਪੈਸੇ ਤਾਂ ਅਸੀਂ ਆਪ ਹੀ ਦੇਣੇ ਆ।
ਨਾ ਭਾਈ ਤੂੰ ਕਿੱਥੋਂ ਲਿਆਵੇਂਗੀ ਪੈਸੇ, ਤੂੰ ਵੀ ਘਰੋਂ ਹੀ ਦੇਵੇਂਗੀ, ਹੋਰ ਤੂੰ ਕਿੱਥੋਂ ਦੇਵੇਂਗੀ?
ਨਾ ਮੈਂ ਫਿਰ ਹੁਣ ਸੋਡੇ ਸਿਰੋਂ ਖਾਣਾਗਾ, ਹੁਣ ਮੈਂ ਕਿਹਦੋਂ ਮੰਗਾ?
ਨਾ ਫਿਰ ਮਾਂ ਕੇ ਖਾਣਾ ਤਾਂ ਤੁਹਾਡੇ ਸਿਰ ਹੀ ਆ, ਤੇ ਫਿਰ ਤੂੰ ਮੈਨੂੰ ਕਹਿ ਦਿੰਦੀ ਵੀ ਮੈਂ ਲੀੜੇ ਲੈਣ ਤੇ ਮੈਂ ਤੇਰੇ ਨਾਲ ਵਗ ਚੱਲਦੀ।
ਤੂੰ ਬੇਬੇ ਉੱਥੇ ਫੇਰ ਬੇਇੱਜ਼ਤੀ ਜੀ ਕਰੀ ਜਾਂਦੀ ਰਹਿੰਦੀ ਆ, ਇਹ ਤਾਂ ਮਹਿੰਗਾ ਗਾ, ਇਹ ਤਾਂ ਆਏ ਆ, ਇਹ ਤਾਂ ਆਏ ਆ, ਫੇਰ ਤੂੰ ਬੈਬਤਾਈਆਂ ਕਰਨ ਲੱਗ ਜਾਂਦੀ ਆ।
ਕਿਤੋਂ ਮੈਂ ਉਧਰੋਂ ਆਈ ਬਾੜੇ ਕੰਨੀਆਂ ਬਾਹਰ ਡਾਏ ਪਏ ਤੇ ਇੱਥੇ ਰਿਸ਼ਤੇਦਾਰ ਬਾਹਰ ਗਏ ਖੜੇ ਰਹੇ ਨੇ। ਐਂ ਤਾਂ ਸ਼ਰਮ ਮੰਨ ਲਿਆ ਕਰ, ਮੈਂ ਕੁੰਡੇ ਡਾ ਕੇ ਵਗ ਜਾਨੀ ਹੈਗੀ।
ਨਾ ਕੌਣ ਆਇਆ ਸੀ ਰਿਸ਼ਤੇਦਾਰ? ਰਿਸ਼ਤੇਦਾਰ ਕੌਣ ਆਇਆ ਸੀ?
ਮੇਰੇ ਪੇਕੇ ਆਏ ਸੀ।
ਅੱਛਾ, ਮੈਂ ਤਾਂ ਆਖਿਆ ਕਿਤੇ ਮੇਰੇ ਪੇਕੇ ਆਏ ਸੀਗੇ।
ਤੇਰੇ ਪੇਕੇ ਆਉਣਾ ਹੁੰਦਾ ਫਿਰ ਤਾਂ ਤੈਨੂੰ ਪਹਿਲੀ ਦੱਸ ਦਿੰਦੇ ਨੇ, ਫਿਰ ਤਾਂ ਉਹਦੀ ਮੂਹਰੇ ਖੜ ਜਾਨੀ ਐ। ਮੇਰੇ ਪੇਕੇ ਮੇਰੀ ਨਹੀਂ ਹੁੰਦੀ ਮੂਹਰੇ।
ਚੱਲ ਕੋਈ ਨਹੀਂ, ਫਿਰ ਤੇਰੇ ਪੇਕਿਆਂ ਨੂੰ ਤੂੰ ਤਾਂ ਮਿਲ ਗਈ, ਚਾਹ ਪਾਣੀ ਕਰਤਾ ਹੋਊ ਉਹਨਾਂ ਨੂੰ।
ਨਾ ਜੇ ਮੈਂ ਨਾ ਆਉਂਦੀ ਤੇ ਫਿਰ ਬਸ ਇੱਥੇ ਹੀ ਖੜੇ ਰਹਿੰਦੀ ਉਹ ਬਾਹਰ ਗਏ।
ਨਾ ਮੈਂ ਕਿਹੜਾ ਫਿਰ ਡੀਪੂ ਚ ਰਾਤ ਕੱਟ ਕੇ ਆਉਣੀ ਸੀਗੀ, ਸੂਟ ਲੈ ਕੇ ਮੈਂ ਮੁੜਿਆ ਹੀ, ਉਹ ਤਾਂ ਮੈਨੂੰ ਹਰਪ੍ਰੀਤ ਕੋਲੇ ਟਾਈਮ ਲੱਗ ਗਿਆ।
ਉਹ ਜੀ ਹਰਪ੍ਰੀਤ ਹੈ, ਉਹੀ ਜਿਹੀ ਤੂੰ ਐ, ਡੀਪੂ ਵਾਲੇ ਨੂੰ ਬੋਲਣ ਨਹੀਂ ਦਿੰਦੀਆਂ, ਥੂ ਵੱਜਦੀਆਂ ਜਾ ਕੇ ਡੀਪੂ 'ਚ।
ਉਹਨੂੰ ਨਾ ਕੁਛ ਕਹੇ ਬੇਬੇ, ਮੈਨੂੰ ਕਹਿਣਾ ਕਹਿ ਲਾ, ਉਹ ਤਾਂ ਜਾਂਦੀ ਨਹੀਂ ਸੀ, ਹੁਣ ਤਾਂ ਮੈਂ ਧੱਕੇ ਨਾਲ ਹੀ ਲੈ ਗਈ।
ਨਾ ਹੁਣ ਕਾਇ ਲਿਆਈਆਂ ਭਾਈ ਛੂਟ?
ਦੋ ਸੂਟ ਲਈਆਂ ਬੇਬੇ, ਇੱਕ ਤਾਂ ਘਰੇ ਪਾਉਣ ਨੂੰ ਲਈ ਸੀ, ਇੱਕ ਉਹਨਾਂ ਦੇ ਪਾ ਕੇ ਜਾਊਂਗੀ।
ਚੱਲ ਕੋਈ ਨਾ ਫੇਰ, ਹੁਣ ਇੱਕ ਤੂੰ ਸਮਿਆ ਲਈ, ਇੱਕ ਆਪਣੀ ਕੁੜੀ ਨੂੰ ਰੱਖ ਦੇ, ਉਹਨੂੰ ਦੇ ਜਾਂਗੇ ਸਮਿਆ ਕੇ, ਵਧੀਆ ਪਾ ਲੂਗੀ।
ਹੋਰ ਲਿਆ ਦੀ ਉਹਨੂੰ, ਮੈਨੂੰ ਨਹੀਂ ਪਤਾ, ਆਏ ਵਾਰੀ ਦੇ ਦੇ ਇੱਕ ਸੂਟ ਕੁੜੀ ਨੂੰ। ਨਾ ਮੈਂ ਕੁੜੀ ਦਾ ਠੇਕਾ ਲਿਆ ਕਰ ਰੋਜ਼ ਰੋਜ਼, ਮੈਂ ਤਾਂ ਆਪ ਮਸਾਂ ਲੜ ਭਿੜ ਕੇ ਸੂਟ ਲੈ ਕੇ ਆਉਣੀ ਆ।
ਨਾ ਠੇਕਾ ਲਿਆ ਨੀ ਕੁੜੀ ਦਾ, ਕੁੜੀ ਵੀ ਇਸ ਘਰ ਦੀ ਐ, ਉਹ ਵੀ ਝਾਕ ਕਰਦੀ ਹੈਗੀ ਛੂਟਾਂ ਦੀ।
ਕੋਈ ਨਹੀਂ, ਉਹਦੇ ਕੀ ਸਹੁਰੇ ਹੈ ਨਹੀਂਗੇ, ਉਹਨੂੰ ਕੀ ਲੀੜਾ ਕੱਪੜਾ ਲੈ ਕੇ ਨਹੀਂ ਦਿੰਦੇ? ਮੇਰੇ ਸੂਟਾਂ ਤੇ ਨਾ ਨਿਗਾਹ ਜੀ ਰੱਖਿਆ ਕਰ ਬਾਹਲੀ।
ਨਿਗਾਹ ਤਾਂ ਭਾਈ ਆਪੀ ਨਾ ਰੱਖਿਆ ਕਰ, ਤੇਰਾ ਜੀ ਕਰਦਾ ਹੈਗਾ ਕਿਦੋਂ ਲਿਆਉਣੀ ਹੈਗੀ। ਉਹ ਤਾਂ ਕਦੋਂ ਬੁੜੀ ਲਿਆ ਕੇ ਦਿੰਦੀ ਐ, ਉਹਦੇ ਲਿਆਂਦੀ ਪਾਉਂਦੀ ਐ, ਉਹ ਆਪੇ ਨਹੀਂ ਜਾਂਦੀ ਤੇਰੇ ਵਾਂਗੂ ਡੀਪੂਆਂ 'ਚ।
ਮੈਨੂੰ ਨਹੀਂ ਪਤਾ ਬੇਬੇ, ਮੈਂ ਨਹੀਂ ਦਿੰਦੀ, ਮੈਂ ਤਾਂ ਐਤਕੀ ਨਾ ਭੀੜੇ ਸੂਟ ਸਮਾ ਕੇ ਆਉਂਗੀ ਜਿਹੜੇ ਆਉਣੀ ਨਾ ਕਿਸੇ ਦੇ।
ਦੇਖ ਲਾ, ਤੂੰ ਤਾਂ ਭਾਈ ਕੀ ਨਹੀਂ ਦਿੰਦੀ ਛੂਟ, ਮੈਂ ਦੱਸਾਂ ਗੱਲ, ਇਹ ਤਾਂ ਮੈਂ ਆਪੇ ਕੱਢ ਕੇ ਦੇਉ ਟਰੰਕ 'ਚ। ਅੱਜ ਟਰੰਕ ਪਹਿਲਾਂ ਸਮਿਆ ਕੇ ਭਰੀ ਬੈਠੀ ਹੈਗੀ। ਮੈਂ ਦੱਸਾਂ ਗੱਲ, ਕੋਈ ਨਾ ਹੁੰਦੇ ਕੁੜੀ ਨੂੰ ਤੇ ਮੈਂ ਦੇਊਂਗੀ ਛੂਟ ਉਹਨੂੰ, ਇੱਕ ਤਾਂ ਮੈਂ ਕੱਢ ਹੀ ਲੈਣੀ ਹੈਗੀ। ਚੱਕ ਆਪਦਾ ਆ ਸਮਿਆਲੀ ਮੋਟਾ ਆ ਤਾਂ ਮੈਂ ਕੁੜੀ ਵਾਸਤੇ ਰੱਖਦੀ ਹੈਗੀ ਸਾਂਭ ਕੇ।
ਲੈ ਬੇਬੇ, ਉਰੇ ਫੜਾ ਸੂਟ ਮੇਰਾ, ਰੱਖਦੀ ਆ ਕੁੜੀ ਵਾਸਤੇ।
ਕੀ ਗੱਲ ਹੈ ਭਾਈ? ਨਾ ਭਾਈ, ਤਾਂ ਮੈਂ ਕੁੜੀ ਨੂੰ ਦੇਊਂਗੀ, ਉਹਦੇ ਪਸੰਦ ਦਾ ਵਧੀਆ ਫਿੱਕਾ ਜਿਹਾ ਰੰਗ।
ਵਗ ਜਾ ਵਗ ਜਾ, ਚੰਗਾ ਸੀ ਮੈਂ ਦੇ ਖਾਤਾ ਤਾਂ ਤੇਰੀ ਚੱਲਦਾ, ਮੈਂ ਤਾਂ ਦੋ ਹੋਰ ਲੈ ਆਉਂਗੀ।